ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਜਿਹੜੇ ਤੁਹਾਡੇ ਰਾਹੀਂ ਸੁਣ ਰਹੇ ਨੇ, ਵੇਖ ਰਹੇ ਨੇ, ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਵਿੱਚ ਜਦੋਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਤੁਰ ਰਹੀ ਆ, ਤਾਂ ਦੂਜੇ ਪਾਸੇ ਇੱਕ ਮੰਗ ਜਾਂ ਇੱਕ ਚਰਚਾ ਇਹ ਵੀ ਛਿੜ ਗਈ ਆ ਕਿ ਨਸ਼ਿਆਂ ਦਾ ਮੁਕਾਬਲਾ ਕਿੱਦਾਂ ਕੀਤਾ ਜਾ ਸਕਦਾ। ਕਹਿੰਦੇ ਉਹਦਾ ਬਦਲ ਲੈ ਆਓ। ਬਦਲ ਕੀ ਹੈ? ਰਾਜਾ ਵੜਿੰਗ ਹੋਰੀਂ ਵੀ ਸਲਾਹ ਦੇ ਰਹੇ ਨੇ, ਹੋਰ ਵੀ ਸਲਾਹ ਦਿੰਦੇ ਰਹਿੰਦੇ ਨੇ ਕਿ ਭੁੱਕੀ ਤੇ ਅਫੀਮ ਨੂੰ ਪੰਜਾਬ ਦੇ ਵਿੱਚ ਜਿਹੜਾ ਉਹ ਪੈਦਾਵਾਰ ਉਹਨਾਂ ਦੀ ਸ਼ੁਰੂ ਹੋ ਜੇ ਡੋਡਿਆਂ ਦੀ, ਤਾਂ ਉਹਦੇ ਨਾਲ ਇਹਦਾ ਹੱਲ ਨਿਕਲ ਸਕਦਾ। ਮਤਲਬ ਕਿ ਨਸ਼ੇ ਦਾ ਤੋੜ ਨਸ਼ੇ ਨਾਲ ਹੀ ਕੱਢਿਆ ਜਾ ਸਕਦਾ। ਕਹਿੰਦੇ ਸਿੰਥੈਟਿਕ ਨਸ਼ੇ ਦੇ ਨਾਲ ਲੋਕ ਮਰ ਰਹੇ ਨੇ, ਨੌਜਵਾਨੀ ਖਰਾਬ ਹੋ ਰਹੀ ਹੈ, ਨਪੁੰਸਕ ਹੋ ਰਹੀ ਹੈ, ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਪਰ ਇਧਰਲੇ ਪਾਸੇ ਕਹਿੰਦੇ ਅਸੀਂ ਬਜ਼ੁਰਗਾਂ ਦੀਆਂ ਉਦਾਹਰਨਾਂ ਦੇ ਦਿੰਦੇ ਨੇ, ਪੁਰਾਣੇ ਬਜ਼ੁਰਗ ਜੀ ਹੁਣ ਵੀ ਖਾਂਦੇ ਨੇ, ਪਹਿਲਾਂ ਵੀ ਖਾਂਦੇ ਸੀ, ਝੋਟੇ ਵਰਗੇ ਪਏ ਨੇ, ਕੋਈ ਦਿੱਕਤ ਨਹੀਂ ਆਈ। ਪਰ ਜੇ ਅਸੀਂ ਵਿਗਿਆਨਕ ਪੱਖ ਤੋਂ ਵੇਖੀਏ ਜਾਂ ਉਹਨੂੰ ਸਮਝਣਾ ਚਾਹੀਏ ਕਿ ਆਖਿਰਕਾਰ ਕੀ ਨਸ਼ੇ ਦਾ ਤੋੜ ਨਸ਼ਾ ਜਾਂ ਫਿਰ ਉਹਦਾ ਹੱਲ ਕੀ ਹੈ, ਡਾਕਟਰ ਸਾਹਿਬ ਇਹਦੇ ਉੱਤੇ ਧਿਆਨ ਪਵਾਇਓ ਜੋ ਚਰਚਾ ਹੁਣ ਚੱਲ ਪਈ ਹੈ।
ਹਾਂ ਸੁਖਵਿੰਦਰ ਜੀ, ਮੂਰਖੈ ਨਾਲ ਨਾ ਲੂਝੀਐ, ਇਹ ਬੜੀ ਜ਼ਬਰਦਸਤ ਸਾਨੂੰ ਇੱਕ ਸੁਨੇਹਾ ਹੈ ਵੀ ਜੇ ਤੁਸੀਂ ਉਸ ਪੱਧਰ ਦੀ ਗੱਲ ਕਰੋਗੇ ਜਿਨ੍ਹਾਂ ਨੇ ਮੂਰਖਤਾ ਵਿੱਚ PhD ਕੀਤੀ ਹੋਵੇ ਤਾਂ ਤੁਸੀਂ ਫੇਲ ਹੋਣਾ ਹੀ ਹੋਣਾ। ਤੁਸੀਂ ਕੰਧਾਂ 'ਚ ਟੱਕਰਾਂ ਮਾਰ ਕੇ ਵਾਪਸ ਆ ਜਾਓਗੇ ਤੇ ਫਿਰ ਐਡਮਿਟ ਕਰ ਲਓਗੇ, ਹਾਂਜੀ ਇੱਥੇ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ ਹੈ। ਸੋ ਮੇਰਾ ਖਿਆਲ ਬੜੀ ਸਿੰਪਲ ਸ਼ਬਦਾਂ 'ਚ ਮੈਂ ਸਮਝਾ ਦਿੰਦੀ ਹਾਂ। ਤੁਸੀਂ ਕਹਿ ਰਹੇ ਹੋ ਜੀ ਇੱਕ ਸੀਰੀਅਲ ਹੈਗਾ ਇਹ ਕਿਲਰ, ਇਹਨੂੰ ਤਬਦੀਲ ਕਰਕੇ ਸੀਰੀਅਲ ਰੇਪਿਸਟ ਵਾਲੇ ਪਾਸੇ ਪਾ ਦਿਓ ਤਾਂ ਬੈਟਰ ਹੋਏਗਾ। ਮੈਂ ਸਾਰੇ ਉਹ ਜਵਾਬ ਤੁਹਾਨੂੰ ਸਾਇੰਟੀਫਿਕ ਤੱਥਾਂ ਤੇ ਦਵਾਂਗੀ ਕਿ ਪਹਿਲੇ ਵਾਲੇ ਕੀ ਕਰਦੇ ਸੀ, ਹੁਣ ਕੀ ਕਰਦੇ ਆ, ਕੀ ਇਹਦਾ ਅਸਰ ਹੁੰਦਾ ਜੇ ਭੁੱਕੀ ਅਫੀਮ ਦਾ, ਕਿਵੇਂ ਹੌਲੀ ਹੌਲੀ ਅਸਰ ਕਰਦੀ ਹੈ, ਕਿਉਂ ਦੁਨੀਆ ਭਰ ਵਿੱਚ। ਮੈਂ ਰੱਤੀ ਕੁ ਅੰਕੜੇ ਦੱਸਦੇ ਆ ਜੀ, ਤਾਂ ਤੁਸੀਂ ਦੇਖੋ 2023 ਦਾ ਜੋ US ਦਾ ਨੈਸ਼ਨਲ ਸਰਵੇ ਹੈ ਕਿ 48.5 ਮਿਲੀਅਨ ਜਿਹੜੇ ਇਸ ਵੇਲੇ ਉਹਨਾਂ ਨੇ ਕਿਹਾ ਵੀ ਡਰੱਗ ਐਡਿਕਟਸ ਨੇ, ਜਿਨ੍ਹਾਂ ਵਿੱਚੋਂ 16.7% 12 ਸਾਲ ਤੋਂ, ਜ਼ਰਾ ਕੁ ਖਿਆਲ ਰੱਖ ਲਿਓ ਤੇ ਇਹ ਨਾ ਲੱਗੇ ਆਪਾਂ ਨੂੰ ਵੀ ਇਹ america 'ਚ 12 ਸਾਲ ਤੇ ਹੈ ਤੇ ਸਾਡੇ ਅਸੀਂ ਕਿਤੇ ਪਿਛਾਂਹ ਖਿੱਚੂ ਆ।
ਜੀ, ਹੂੰ
ਭਾਰਤ ਵਿੱਚ 10 ਸਾਲ ਉਹਨਾਂ ਨੇ ਕੱਢੀ ਹੈ ਜੀ ਉਮਰ ਐਵਰੇਜ, ਜਿਸ 'ਚ ਇਸ ਤੇ ਸਟਾਰਟ ਉਹ ਹੋ ਜਾਂਦਾ ਤੇ 75 ਸਾਲ ਤੱਕ 19.2 ਹੈ ਉਹਨਾਂ ਦਾ। ਜੇ 16.7 ਹੈ, ਅਸੀਂ 19.2 ਆ, ਜਿਨ੍ਹਾਂ 'ਚ FIRs ਦਰਜ ਹੋਈਆਂ ਵੀ ਜਿਹੜੀਆਂ ਮੈਕਸਿਮਮ UP 'ਚ ਨੇ, ਦੂਜੇ ਨੰਬਰ ਤੇ ਮਹਾਰਾਸ਼ਟਰ, ਤੀਜੇ ਨੰਬਰ ਤੇ ਪੰਜਾਬ ਏ।
ਹੂੰ
ਤੇ ਟੀਨਸ ਦੀ ਇਨਵੋਲਵਮੈਂਟ, ਯਾਨੀ ਤੁਸੀਂ 12 ਤੋਂ ਲੈ ਕੇ 19 ਤੱਕ ਦੇ ਜਿਹੜੇ ਨੇ ਉਹ ਹਰ, ਉਹਨਾਂ ਨੇ ਕਿਹਾ ਜਿਹੜੇ ਹਾਈ ਸਕੂਲ ਵਿੱਚੋਂ ਲਗਭਗ ਹਰ ਤੀਜਾ ਹੈ ਜਿਹਨੇ ਜਾਂ ਟੇਸਟ ਕੀਤਾ ਜਾਂ ਉਹਨੇ ਸ਼ਰਾਬ ਵਾਲੇ ਪਾਸੇ, ਜਾਂ ਯਾਨੀ ਇਹ ਚੀਜ਼ਾਂ ਤੇ ਹਰ ਉਹਨਾਂ ਨੇ ਜੋ ਇਹ ਅੰਕੜੇ ਮੈਂ ਨੈਸ਼ਨਲੀ ਪੜ੍ਹ ਰਹੀ ਹਾਂ ਕਿ ਹਰ 10 ਚੋਂ ਇੱਕ ਜਿਹੜਾ ਹੈ ਉਹ ਤੁਸੀਂ ਹੇਠਲੀ ਪੱਧਰ ਦਾ 8ਵੀਂ 9ਵੀਂ ਦਾ ਜਿਹੜਾ ਉਹ ਕਹਿੰਦਾ ਜੀ ਮੈਂ ਟੇਸਟ ਕੀਤੀ ਜਾਂ ਦੇਖੀ ਜਾਂ ਇਹ ਹੋ ਰਿਹਾ।
ਹੂੰ ਹੂੰ ਹੂੰ
ਇਹਨਾਂ ਵਿੱਚ ਹੁੰਦਾ ਕੀ ਜੇ ਮੈਂ ਮਾੜਾ ਜਿਹਾ ਥੋੜਾ ਜਿਹਾ ਤੁਹਾਨੂੰ ਸਮਝਾ ਦਿਆਂ, ਕਿਉਂਕਿ ਇਹ ਥੋੜੀ ਜੇ ਗਿਣਤੀ ਤੁਸੀਂ ਸਮਝ ਹੀ ਸਕਦੇ ਹੋ ਕਿ ਲਗਭਗ ਤੁਸੀਂ 12 ਤੋਂ 17 ਸਾਲ ਦੇ 2 ਮਿਲੀਅਨ ਨੇ ਜਿਹੜੇ ਬੱਚੇ ਇਹ ਡਰੱਗਸ ਵਿੱਚ ਪੈ ਚੁੱਕੇ ਨੇ।
ਹੂੰ
ਕੋਈ ਕਿਸੇ ਨੇ ਇੱਕ ਕਿਸਮ ਅਜ਼ਮਾਈ ਹੈ, ਕਿਸੇ ਨੇ ਦੋ, ਕਿਸੇ ਨੇ ਟੀਕੇ ਸ਼ੁਰੂ ਕੀਤੇ। ਉਹਨਾਂ ਵਿੱਚੋਂ ਵੀ ਇਸ ਵੇਲੇ ਭਾਰੀ ਗਿਣਤੀ ਬੇਟੀਆਂ ਜਿਨ੍ਹਾਂ ਵਿੱਚ ਡਰੱਗਸ ਦੇ ਉਹ ਜੋ ਨੀਡਲ ਸ਼ੇਅਰਿੰਗ ਇੱਕ ਇੰਨੀ ਕੁ ਆਮ ਚੀਜ਼ ਹੋ ਚੁੱਕੀ ਹੈ, ਜਿਨ੍ਹਾਂ ਵਿੱਚ ਇੱਕ ਸਪੈਸ਼ਲ ਚੀਜ਼, ਕਿਉਂਕਿ ਇਹ ਡਾਕਟਰ ਸਾਡੇ ਕੋਲ ਦੇਖੋ ਪ੍ਰੋਪਰ ਮਰੀਜ਼ਾਂ ਦੀ ਡਿਟੇਲਸ ਆਉਂਦੀਆਂ, ਪਰ ਅਸੀਂ ਡਿਟੇਲ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਉਹ ਆਪਣੇ ਅੰਗਾਂ ਤੇ ਯਾਨੀ ਪੈਨਿਸ ਦੇ ਉੱਪਰ ਵੀ ਇੰਜੈਕਸ਼ਨ ਲਾਣੇ ਸ਼ੁਰੂ ਕਰ ਦਿੱਤੇ ਹੋਏ ਨੇ ਮੁੰਡਿਆਂ ਨੇ ਕਿ ਹੋਰ ਕੋਈ ਨਸ ਲੱਭ ਨਹੀਂ ਰਹੀ, ਸੋ ਮੈਂ ਉਸ ਰਾਹੀਂ ਲਾ ਰਿਹਾ।
ਹੂੰ ਹੂੰ ਹੂੰ
ਸਾਡੇ ਕੋਲ ਕੇਸ ਆਇਆ ਜਿਸ ਨਾਲ ਉੱਥੇ ਇੰਜੈਕਸ਼ਨ ਵਾੜਿਆ ਹੋਇਆ ਐਜ਼ ਸੱਚ ਡੈਡ, ਯਾਨੀ ਇੰਨਾ ਉਹਨਾਂ ਹੋ ਚੁੱਕਾ ਹੋਇਆ ਸੀ। ਸੋ ਇਹ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਇਸ ਲੈਵਲ ਤੇ ਪਹੁੰਚੇ।
ਹੂੰ
ਤੇ ਹੁਣ ਗੱਲ ਕਰਦੇ ਹਾਂ, ਤੁਸੀਂ ਮੈਨੂੰ ਕਿਹਾ ਕਿ ਇਹ ਕਿਉਂ ਨਹੀਂ ਦੂਜੇ ਨਸ਼ੇ ਤੇ ਲਾ ਦਿੰਦੇ, ਸਦੀਆਂ ਤੋਂ ਇਦਾਂ ਹੀ ਸੀ। ਰਾਤੀ ਹੁਣ ਥੋੜਾ ਜਿਹਾ ਸਮਝੋ ਹੁੰਦਾ ਕੀ ਜੇ, ਯਾਨੀ ਜਦੋਂ ਇਹ ਅਫੀਮ ਭੰਗ ਇਹਦੇ ਵਿੱਚ ਸ਼ੁਰੂ ਹੁੰਦਾ ਜੇ ਇੱਕ ਫਿਜ਼ੀਕਲ ਡਿਪੈਂਡੈਂਸ, ਕਿਹਨੂੰ ਦਿੰਦੇ ਹੁੰਦੇ ਸੀ ਵੀ ਕੰਮ ਕਰਨਾ ਆ, ਨਿੱਕਾ ਬੱਚਾ ਪਿਆ ਜਦ ਤੱਕ ਅਫੀਮ ਚਟਾ ਸੁੱਤਾ ਰਹਿ ਜੇ, ਜਾਂ ਉਹ ਕੰਮ ਤੇ ਲੱਗਿਆ ਜੀ ਸਾਡਾ ਕੰਮ, ਉਹਨੂੰ ਅਫੀਮ ਚਟਾਓ ਤੇ ਦੇ ਦਿਓ ਉਹਨੂੰ, ਆ ਲੈ ਤੇਰੀ ਆ ਨਿੱਕੀ ਜੀ ਗੁੱਠੀ ਫੜਾਈ, ਚੱਲ ਤੂੰ ਲੱਗਿਆ ਰਹਿ ਦਿਨ ਰਾਤ ਕੰਮ।
ਜੀ। ਹੂੰ
ਸੋ ਉਹਨੇ ਆਪਣਾ ਭੁੱਖ ਭੁੱਲ ਜਾਣੀ, ਸਭ ਕੁਛ ਭੁੱਲ ਜਾਣਾ, ਉਹਨੇ ਆਪਣੇ ਕੰਮ ਜੁਟੇ ਰਹਿਣਾ ਸ਼ਾਮ ਤੱਕ, ਕਿਉਂਕਿ ਇਹ ਦਿਮਾਗ ਨੂੰ ਇੱਕ ਕਿਸਮ ਦਾ ਸੁੰਨ ਕਰਦੀ ਹੈ। ਮੈਂਟਲ ਡਿਪੈਂਡੈਂਸ ਹੌਲੀ ਹੌਲੀ ਸ਼ੁਰੂ ਹੁੰਦੀ ਹੈ, ਫਿਰ ਫਿਜ਼ੀਕਲ ਡਿਪੈਂਡੈਂਸ ਸ਼ੁਰੂ ਹੋ ਜਾਂਦੀ ਹੈ, ਤੁਹਾਡਾ ਦਿਮਾਗ ਡਲ ਹੋ ਜਾਂਦਾ। ਮੈਂ ਤੁਹਾਨੂੰ ਹੁਣ ਉਹ ਜੋ ਸਰੀਰ ਉੱਤੇ ਅਸਰ ਜੋ ਕਿ ਇਹ ਸਾਡੀਆਂ ਕਿਤਾਬਾਂ 'ਚ ਲਿਖੀਆਂ ਜਾ ਚੁੱਕੇ ਨੇ, ਮੈਂ ਕੋਈ ਨਵੇਂ ਨਹੀਂ ਦੱਸਣ ਲੱਗੀ, ਛਪ ਚੁੱਕੀਆਂ ਚੀਜ਼ਾਂ ਨੇ, ਕੋਈ ਖੂਨ ਦੀ ਖੋਜ ਨਹੀਂ ਹੈ ਕਿ ਦਿਮਾਗ ਫੈਸਲੇ ਲੈਣ ਦੇ ਸਮਰੱਥ ਨਾ ਰਹਿ ਜਾਣਾ, ਉਹਨਾਂ ਨੂੰ ਜੋ ਦੱਸਿਆ ਜਾਣਾ ਉਹ ਆਪਣੀ ਪੀਣਕ 'ਚ ਖੁਸ਼, ਹਾਂਜੀ ਬਹੁਤ ਹੱਸ ਰਹੇ ਖੇਡ ਰਹੇ, ਸਭ ਠੀਕ ਚੱਲ ਰਿਹਾ, ਸਭ ਕੁਛ ਵਧੀਆ, ਤੇ ਉਹ ਚੀਜ਼ ਸਭ ਨੂੰ ਸੂਟ ਕਰਦੀ ਸੀ ਕਿ ਕਾਮਿਆਂ ਨੂੰ ਇਸ ਪਾਸੇ ਲਾ ਦਿਓ।
ਹੂੰ ਹੂੰ
ਹੌਲੀ ਹੌਲੀ ਦੇਖਣ ਵਿੱਚ ਆਇਆ ਕਿ ਇਸ ਵਿੱਚ ਫਿਰ ਜਿਵੇਂ ਕਿਉਂਕਿ ਫਿਜ਼ੀਕਲ ਡਿਪੈਂਡੈਂਸ ਵੀ ਹੋ ਗਈ, ਨਹੀਂ ਲਿਆ ਤਾਂ ਤੁਹਾਨੂੰ ਤੋੜ ਲੱਗਣੀ, ਹੋਰ ਬੁਰਾ ਹਾਲ ਹੋ ਜਾਣਾ। ਹੌਲੀ ਹੌਲੀ ਦੇਖਣ ਚ ਆਇਆ ਲੰਮੇ ਸਮੇਂ ਬਾਅਦ ਮੈਂਟਲ ਡਿਕਲਾਈਨ, ਜਿਸ ਵਿੱਚ ਇਹ ਨਹੀਂ ਮੈਂ ਕਹਿ ਰਹੀ ਤੁਹਾਨੂੰ ਕਿ ਉਹ ਜੀ ਪਾਗਲ ਹੋ ਗਏ ਸੀ, ਕਿ ਉਹਨਾਂ ਦੇ ਇੱਕ ਕੋਗਨੀਟਿਵ ਇਫੈਕਟ, ਕਿ ਉਹ ਜਿਹੜਾ ਸੋਚ ਸਮਝ ਕੇ ਫੈਸਲੇ ਲੈਣੇ ਕਿ ਆਹ ਭਾਈ ਜਿਹੜੀ ਮੇਰੀ ਸਰਕਾਰ ਮੇਰੇ ਲਈ ਵਧੀਆ ਨਹੀਂ ਕਰ ਰਹੀ, ਮੇਰੇ ਮੁੱਦੇ ਆਹ ਨੇ, ਮੈਨੂੰ ਆਹ ਚੀਜ਼ ਅਸਲ ਲੋੜ ਹੈ, ਇਹ ਨਹੀਂ ਹੈ ਕਿ ਮੈਂ ਇੱਥੇ ਪੀ ਕੇ ਤੇ ਮੈਂ ਆਪਣਾ ਕੰਮ ਖੇਤਾਂ 'ਚ ਕਰ ਲਿਆ, ਮੈਂ ਜ਼ਿੰਦਗੀ 'ਚ ਪ੍ਰੋਗਰੈਸ ਕਰਨਾ, ਮੈਂ ਅੱਗੇ ਕਰਨਾ, ਮੇਰੇ ਬੱਚੇ ਕਿਵੇਂ ਚੱਲ ਰਹੇ ਨੇ, ਕਿਸੇ ਹੋਰ ਦੀਆਂ ਲੋੜਾਂ, ਉਸ ਪਾਸਿਓਂ ਦਿਮਾਗ ਇੱਕ ਤਰੀਕੇ ਆਪਣਾ ਪਰਦਾ ਡੇਗ ਕੇ ਬੰਦ ਹੋ ਜਾਂਦਾ। ਹੌਲੀ ਹੌਲੀ ਦੇਖਣ ਚ ਆਇਆ ਇਹਨਾਂ ਦੇ ਜਿਹੜੇ ਲੰਬੇ ਸਮੇਂ ਤੱਕ ਲੈ ਰਹੇ ਸਨ, ਇਹਨਾਂ ਦੀਆਂ ਵਿਜ਼ਨ ਡਿਫੈਕਟਸ, ਨਜ਼ਰ ਵਿੱਚ ਵੀ ਫਰਕ ਲੱਭਿਆ ਗਿਆ। ਤੇ ਫਿਰ ਦੇਖਿਆ ਗਿਆ ਕਿ ਇਹਨਾਂ ਦੀ ਇੱਕ ਹੁੰਦੀ ਜੇ ਡੋਜ਼ ਟੋਲਰੈਂਸ, ਯਾਨੀ ਇੰਨੀ ਲੈ ਰਹੇ ਸਨ, ਫਿਰ ਮਾਤਰਾ ਵਧਣੀ ਸ਼ੁਰੂ ਹੋਈ, ਵੱਧ ਵੱਧ ਕੇ ਇੱਕ ਲੈਵਲ ਆ ਜਾਂਦੀ ਸੀ ਜਿੱਥੇ ਤੁਹਾਡਾ ਸਰੀਰ ਓਨੀ ਕੁ ਜਰ ਸਕਦਾ ਸੀ। ਉਸ ਤੋਂ ਉੱਪਰ ਫਿਰ ਜਦੋਂ ਤੁਹਾਡਾ ਮਨ ਉਕਸਾਉਂਦਾ ਤਾਂ ਉਹਨਾਂ ਸਮਿਆਂ ਵਿੱਚ ਤੁਹਾਡੇ ਕੋਲ ਇਹ ਚਿੱਟਾ, ਹੈਰੋਇਨ ਇਹ ਨਹੀਂ ਸਨ। ਫਿਰ ਉਹ ਉਸ ਥਾਂ ਤੱਕ ਸਟੇਬਲ ਰਹੇ। ਹੁਣ ਕੀ ਹੁੰਦਾ ਕਿ ਉਸ ਪੱਧਰ ਤੱਕ ਜਦੋਂ ਲੈ ਲੈ ਕੇ ਅਫੀਮ ਭੁੱਕੀ ਉੱਥੇ ਤੱਕ ਪਹੁੰਚ ਜਾਂਦੇ ਨੇ, ਫਿਰ ਕਿਉਂਕਿ ਹੁਣ ਉਹ ਸਰੀਰ ਨੂੰ ਉਹ ਆਨੰਦ ਨਹੀਂ ਆ ਰਿਹਾ, ਉਹ ਮਜ਼ਾ ਨਹੀਂ ਆ ਰਿਹਾ, ਫਿਰ ਉਹ ਸ਼ੁਰੂ ਹੁੰਦੇ ਨੇ ਇੱਕ ਸਟੈਪ ਹਾਈ ਤੇ, ਕਿਉਂਕਿ ਉਹ ਉਹਦੀ ਡੋਜ਼ ਟੋਲਰੈਂਸ ਹੋ ਚੁੱਕੀ, ਉਹਨੂੰ ਉਹਦੇ ਤੋਂ ਹੁਣ ਫਰਕ ਨਹੀਂ ਪੈ ਰਿਹਾ। ਫਿਰ ਉਹਦੇ ਵਿੱਚ ਦੇਖਣ ਚ ਆਇਆ ਇਹਨਾਂ ਵਿੱਚ ਟੈਸਟੋਸਟੀਰੋਨ ਘਟਣਾ ਸ਼ੁਰੂ ਹੋਇਆ, ਇਹਨਾਂ ਦੇ ਦਿਮਾਗ ਤੇ ਅਸਰ ਸਦੀਵੀ ਲੱਭੇ, ਹਾਈਪੋਗੋਨਡਸ ਮਤਲਬ ਉਹਨਾਂ ਦੇ ਮਰਦਾਨਾ ਅੰਗ ਤੇ ਅਸਰ ਵੀ ਲੱਭੇ ਕਿ ਉਹ ਨਹੀਂ ਸਨ, ਗੋਨੈਡਸ ਜਿਹੜੇ ਘੱਟ ਕੰਮ ਕਰ ਰਹੇ ਸਨ। ਇਹਨਾਂ ਵਿੱਚ ਹੌਲੀ ਹੌਲੀ ਇਹ ਦੇਖਣ ਨੂੰ ਆਇਆ, ਜਿਹੜੀ ਕਾਲੀ ਫੀਮ ਖਾਸ ਤੌਰ ਤੇ ਕਹਿੰਦੇ ਸਨ, ਜਿਸ ਚ ਆਰਸੈਨਿਕ ਹੁੰਦੀ ਸੀ, ਉਹਦੇ ਨਾਲ ਆਰਸੈਨਿਕ ਪੋਇਜ਼ਨਿੰਗ ਤੱਕ ਲੱਭੀ, ਜਿਸ ਚ ਕਿ ਤੁਹਾਡੀਆਂ ਨਸਾਂ ਸੁੰਨ ਹੋ ਜਾਣੀਆਂ ਤੇ ਹੋਰ ਵੀ ਦਿਮਾਗੀ ਕਸਰ ਉਹਨਾਂ ਚ ਲੱਭੇ ਗਏ। ਇਹ ਲੱਭੇ ਜਾ ਚੁੱਕੇ ਹੋਏ ਨੇ, ਇਹ ਕਿਤਾਬਾਂ ਤੇ ਛਪ ਚੁੱਕੇ ਵੀ ਇੰਨੇ ਕੇਸ ਆਇਆ ਕਰਦੇ ਸਨ ਪੁਰਾਣੇ ਸਮਿਆਂ ਦੇ, ਉਹਨਾਂ ਚੋਂ ਇੰਨੇ ਫੀਸਦ ਆ ਗਏ, ਇੰਨੇ ਫੀਸਦ। ਤੁਸੀਂ ਜੇ ਉਹਨਾਂ ਚੋਂ ਕਹੋਗੇ ਵੀ ਮੈਂ ਜੀ 1 ਲੱਖ ਵਿੱਚੋਂ ਇੱਕ ਬੰਦਾ ਤਾਂ ਮੈਂ ਠੀਕ ਦੇਖ ਲਿਆ ਜਾਂ 1 ਲੱਖ ਚੋਂ ਮੈਂ 3 ਬੰਦੇ ਠੀਕ ਦੇਖ ਲਏ, ਉਹ ਖੋਜ ਨਹੀਂ ਹੁੰਦੀ। ਖੋਜ ਹੁੰਦੀ ਹੈ ਕਿ ਤੁਸੀਂ ਬਾਕੀ 3 ਤੋਂ ਇਲਾਵਾ ਬਾਕੀ ਜਿਹੜੇ ਲੱਖ ਦੇ ਸਨ ਉਹਨਾਂ ਤੇ ਕੀ ਅਸਰ ਦਿਸੇ। ਸੋ ਖੋਜਾਂ ਇਹ ਦੱਸਦੀਆਂ ਨੇ। ਹੁਣ ਅੱਗੇ ਚੱਲਦੇ ਹਾਂ ਕਿ ਤੁਸੀਂ ਕਹਿ ਰਹੇ ਹੋ ਜੀ ਉਹ ਸੀਰੀਅਲ ਕਿਲਰ ਸੀ, ਅਸੀਂ ਸੀਰੀਅਲ ਰੇਪਿਸਟ ਲਾਤਾ। ਹੁਣ ਇਹ ਬੰਦੇ ਜਿਹੜੇ ਅਫੀਮ ਭੁੱਕੀ ਜਿਹੜੇ ਹੁਣ ਅਜੇ ਤੱਕ ਵੀ ਨਹੀਂ ਸੀ ਲੈ ਰਹੇ, ਕਿਉਂਕਿ ਵਾਪਸ ਆਉਣ ਦਾ ਕੋਈ ਸਿਸਟਮ ਹੁੰਦਾ ਨਹੀਂ ਕਿ ਤੁਸੀਂ ਇੱਕ ਸਟੈਪ ਹਾਇਰ ਜਾ ਚੁੱਕੇ, ਉਹਨੂੰ ਚਿੱਟੇ ਦੀ ਆਦਤ ਪੈ ਚੁੱਕੀ, ਉਹਨੂੰ ਵਾਪਸ ਅਫੀਮ ਤੇ ਲਾ ਦਿਓ, ਉਹਨੇ ਤਾਂ ਵਾਪਸ ਆ ਨਹੀਂ ਸਕਣਾ, ਕਿਉਂਕਿ ਉਹਦਾ ਇੱਕ ਇਹ ਸਾਬਤ ਹੋਏ ਤੱਥ ਨੇ ਕਿ ਡੀ ਐਡਿਕਸ਼ਨ ਇਹਨਾਂ ਤੇ ਫੇਲ ਹੋ ਚੁੱਕੀ, ਉਹਦੇ ਲਈ ਅਸੀਂ ਲਾਈਫ ਲੌਂਗ ਰਿਪਲੇਸਮੈਂਟ ਥੈਰੇਪੀ ਨਾਂ ਦਿੱਤਾ ਗਿਆ। ਅਸੀਂ ਮੈਡੀਕਲ ਟਰਮ ਹੈ ਕਿ ਇਹਨਾਂ ਨੂੰ ਇੱਕ ਨਸ਼ੇ ਤੋਂ ਹਟਾ ਕੇ ਅਸੀਂ ਫਾਰਮਾ ਨਸ਼ਾ ਲਾ ਦੇਣਾ, ਭਈ ਤੁਸੀਂ ਹੁਣ ਮੈਥਾਡੋਨ ਕਲੀਨਿਕਸ ਖੋਲ ਤੇ ਵੀ ਲਈ ਜਾਓ, ਜਿੰਨੀ ਜ਼ਿੰਦਗੀ ਬਾਕੀ ਹੈ ਮੈਥਾਡੋਨ ਤੇ ਲੱਗ ਜਾਓ, ਉਹ ਚਿੱਟਾ ਛੱਡ ਕੇ ਤੁਸੀਂ ਆਹ ਮੈਡੀਕਲ ਨਸ਼ਾ ਸ਼ੁਰੂ ਕਰ ਦਿਓ, ਫਾਰਮਾ ਨਸ਼ਾ ਸ਼ੁਰੂ ਕਰ ਦਿਓ, ਕਿਉਂਕਿ ਉਹਨੂੰ ਲਾਈਫ ਲੌਂਗ ਰਿਪਲੇਸਮੈਂਟ ਕਹਿੰਦੇ ਆ ਕਿ ਇਹ ਤਾਂ ਹੁਣ ਉਮਰ ਭਰ ਲਈ ਨਕਾਰਾ ਹੋ ਗਿਆ। ਅਸੀਂ ਸ਼ਬਦ ਨਕਾਰਾ ਵਰਤਦੇ ਹਾਂ।
ਕਿ ਇਹ ਇੰਨਾ ਉਸ ਥਾਂ ਤੇ ਆਦੀ ਹੋ ਚੁੱਕਿਆ ਵੀ ਹੁਣ ਇਹ ਕਤਲ ਵੀ ਕਰੇਗਾ, ਸਭ ਕੁਝ ਕਰੇਗਾ, ਇਹਦੀ ਸੋਚਣ ਸਮਝਣ ਦੀ ਸ਼ਕਤੀ ਨਹੀਂ ਹੈ। ਤਾਂ ਨਤੀਜਾ ਹੁੰਦਾ, ਮੈਂ ਹੁਣੇ ਆਈ ਹਾਂ america ਤੋਂ ਵਾਪਸ, ਉਹਨਾਂ ਨੇ ਇਹ ਏਰੀਆਜ਼ ਕੋਰਡਨ ਆਫ ਕਰਤੇ, ਯਾਨੀ ਆਹ ਪੂਰੇ ਨਸ਼ੇ ਦੇ ਨਾਲ ਖਤਮ ਹੋਏ ਵਿੰਨੇ ਸਰੀਰ, ਸਾਡਾ ਕੰਮ ਸਿਰਫ ਇੰਨਾ ਕਿ ਇਹਨਾਂ ਨੂੰ ਸੇਫ ਨੀਡਲਸ ਦੇ ਦਿਓ।
ਜੀ। ਹੂੰ।
ਪਹਿਲਾਂ ਤਾਂ ਤੁਸੀਂ ਹੈ ਹੀ ਹੈ, ਮਰ ਮੁੱਕ ਚੁੱਕੇ ਹੋ, ਸਾਡੇ ਲਈ ਖਤਮ ਹੋ, ਪਰ ਉਸ ਬੰਦ ਏਰੀਆ 'ਚ ਤੁਸੀਂ ਘੱਟੋ ਘੱਟ hepatitis B, hepatitis C, AIDS, ਆਹ ਚੀਜ਼ਾਂ ਬਾਹਰ ਨਾ ਆਉਣ, ਤੁਸੀਂ ਸੇਫ ਟੀਕੇ ਲਾ ਲਓ, ਯਾਨੀ ਮਰੋ ਖਪੋ ਉੱਥੇ ਜਾਓ। ਹੁਣ ਇੰਝ ਹੀ canada ਦੇ ਵਿੱਚ ਇਹ ਚੀਜ਼ਾਂ ਨੇ ਕਿ ਤੁਸੀਂ ਉਹ ਏਰੀਆਜ਼ ਸੈਪਰੇਟ ਕਰ ਦਿੰਦੇ ਹੋ ਕਿ ਇਹਨਾਂ ਨੇ ਇਹ ਹੁਣ ਖਤਮ ਨੇ। ਤਾਂ ਆਪਾਂ ਕੀ ਚਾਹ ਰਹੇ ਹਾਂ, ਯਾਨੀ ਚਿੱਟੇ ਵਾਲਿਆਂ ਨੇ ਤਾਂ ਥੱਲੇ ਨੂੰ ਆਉਣਾ ਨਹੀਂ, ਕਿ ਜਿਹੜੇ ਨਹੀਂ ਲੈ ਰਹੇ ਉਹਨਾਂ ਨੂੰ ਅਸੀਂ ਇੱਕ ਤਰੀਕੇ ਮੈਸੇਜ ਦੇ ਰਹੇ ਹਾਂ, ਆਓ ਤੁਸੀਂ ਵੀ ਸ਼ੁਰੂ ਕਰੋ, ਅਫੀਮ ਲੈਣੀ ਸ਼ੁਰੂ ਕਰ ਦਿਓ ਤਾਂ ਕਿ ਤੁਹਾਡੀ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਜਾਏ ਤੇ ਤੁਸੀਂ ਇਸ ਪਾਸੇ ਲੱਗੋ।
ਹੂੰ।
ਇੱਕ ਵੀ ਨਹੀਂ ਅਜਿਹਾ ਕੇਸ ਜਿਹਨੂੰ ਅਸੀਂ ਕਹਿ ਦਈਏ ਕਿ ਉਹ ਹੈਰੋਇਨ ਜਾਂ ਚਿੱਟੇ ਤੋਂ ਬਾਅਦ ਵਾਪਸ ਉਹ ਕਿਤੇ ਅਫੀਮ ਵੱਲ ਨੂੰ ਤੁਰਿਆ ਹੋਏ, ਕਿਉਂਕਿ ਉਹ ਉਹਦੇ ਤੇ ਅਸਰ ਕਰਨੀ ਹੀ ਨਹੀਂ, ਉਸ ਤੋਂ ਨੈਕਸਟ ਸਟੈਪ ਤੇ ਉਹ ਪਹੁੰਚ ਚੁੱਕਿਆ। ਹੁਣ ਇਹਦੇ 'ਚ ਕਿਉਂਕਿ ਉਹ ਡੀ ਐਡਿਕਸ਼ਨ ਲਾਈਫ ਲੌਂਗ ਹੈ ਉਹਦੀ, ਤਾਂ ਜਿਹੜੇ ਅਰਲੀ ਸਟੇਜ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ, ਯਾਨੀ ਉਸ ਪੱਧਰ ਤੇ ਨਹੀਂ ਗਏ, ਉਹਨਾਂ ਨੂੰ ਜਦੋਂ ਅਸੀਂ ਸਾਡੇ, ਮੈਂ ਹੁਣ ਆਪਣੇ ਪੰਜਾਬ ਦੀ ਗੱਲ ਕਰਦੀ ਹਾਂ, ਅਸੀਂ ਉਹਨਾਂ ਨੂੰ ਵਾਪਸ ਕੱਢਦੇ ਹਾਂ।
ਹੂੰ।
ਕਿਉਂ ਸਾਡਾ ਸਭ ਤੋਂ ਹਾਈ ਫੇਲੀਅਰ ਰੇਟ ਹੈ ਕਿ ਅਰਲੀ ਸਟੇਜ ਤੇ ਬਾਹਰਲੇ ਮੁਲਕਾਂ 'ਚ ਅਸੀਂ ਦੇਖਦੇ ਹਾਂ ਕਿ ਉਹ ਠੀਕ ਹੋ ਗਏ, ਸਾਡੇ ਕਿਉਂ ਨਹੀਂ ਠੀਕ ਹੋ ਰਹੇ? ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਮਾਹੌਲ, ਅਸੀਂ ਕਿਹੋ ਜਿਹਾ ਮਾਹੌਲ ਦਿੰਦੇ ਹਾਂ। ਐਗਜ਼ਾਮਪਲ ਦਿੰਦੀ ਹਾਂ, ਤੁਸੀਂ ਮੈਂ ਜੇ ਅਸੀਂ ਨਿਕਲੇ ਹਾਂ, ਅਸੀਂ ਨੌਕਰੀ ਲੈਣ ਜੇ ਜਾ ਰਹੇ ਹਾਂ, ਵੀ ਆ ਜੀ ਅਸੀਂ ਤਾਂ ਚਿੱਟੇ ਦੇ ਸੀਗੇ, ਆ ਅਸੀਂ ਆ ਰਹੇ ਹਾਂ ਹੁਣ ਵਾਪਸ, ਅਸੀਂ ਨੌਕਰੀ ਕਰਨਾ ਆ। ਦੂਜਾ ਇੱਕ ਬੰਦਾ ਜਿਹਨੇ ਕਦੇ ਨਹੀਂ ਲਿਆ, ਉਹ ਨਾਰਮਲ ਹੈਗਾ, ਤੁਸੀਂ ਕਿਹਨੂੰ ਸਿਲੈਕਟ ਕਰੋਗੇ? ਸੋ ਅਸੀਂ ਉਹ ਮਾਹੌਲ ਦਿੱਤਾ ਹੀ ਨਹੀਂ, ਉਹ ਤਿਰਸਕਾਰ ਦੇ ਪਾਤਰ ਬਣਾ ਕੇ ਰੱਖਿਆ, ਤਾਂ ਨਸ਼ਈ ਹੈ, ਤਾਂ ਫਲਾਣਾ, ਇਹ ਘਰ ਵੱਲ ਮੂੰਹ ਨਹੀਂ ਕਰਨਾ।
ਹੂੰ।
ਸੋ ਸਾਡਾ ਸਮਾਜ ਰਾਦਰ ਦੈਨ ਐਕਸੈਪਟੈਂਸ ਕਿ ਕਿਸੇ ਨੂੰ ਅਸੀਂ ਵਾਪਸ ਨਾਰਮਲ ਲਾਈਫ ਵੱਲ ਤੋਰਨ ਦਈਏ, ਅਸੀਂ ਉਹਨੂੰ ਹੋਰ ਥੱਲੇ ਸੁੱਟਦੇ ਹਾਂ।
ਹੂੰ।
ਮਾਂ ਪਿਓ ਦਾ ਪਹਿਲਾ ਹੀ ਰੋਲ ਹੁੰਦਾ, ਆ ਗਿਆ ਫਿਰ ਨਸ਼ਈ, ਬਾਹਰ ਕੱਢੋ, ਧੱਕੇ ਮਾਰੋ।
ਹੂੰ।
ਉਹਨਾਂ ਦੀ ਇਹ ਸਿਸਟਮ ਤੋਂ ਲੈ ਕੇ ਸਮਾਜਿਕ ਫਿਰ ਉਸੇ ਤਰੀਕੇ ਤੇ ਉਸੇ ਤਰੀਕੇ ਜੋ ਫਿਰ ਖਿਮਾ ਕਰਿਓ ਤੁਹਾਡੇ ਮੇਰੇ ਵਰਗੇ ਜੋ ਬਾਕੀ ਦੇ, ਅਸੀਂ ਉਹਨਾਂ ਦੀਆਂ ਵੀਡੀਓ ਬਣਾ ਉਹਨਾਂ ਨੂੰ ਬਦਨਾਮ ਕਰਨ 'ਚ ਅਸੀਂ ਕੋਈ ਕਸਰ ਛੱਡਦੇ ਨਹੀਂ। ਸੋ ਇਹ ਜੇ ਉਹਨਾਂ ਨੂੰ ਮਾਹੌਲ ਮਿਲਦਾ ਜਿੱਥੋਂ ਉਹ ਅੱਗੇ ਹੀ ਅੱਕ ਕੇ, ਦੇਖੋ ਪਹਿਲਾਂ ਕਿਉਂ ਗਿਆ, ਉਹ ਸਭ ਤੋਂ ਵੱਡਾ ਸਵਾਲ ਜੋ ਇੰਟਰਨੈਸ਼ਨਲ ਸੈਮੀਨਾਰਸ ਤੇ ਹੁੰਦਾ, ਬੰਦੇ ਉਸ ਪਾਸੇ ਵੱਲ ਜਾਂਦੇ ਕਿਉਂ ਨੇ? ਪਹਿਲੀ ਚੀਜ਼ ਪੀਅਰ ਪ੍ਰੈਸ਼ਰ, ਸੌਖਾ ਨਸ਼ਾ ਮਿਲਣਾ, ਇਹ ਚੀਜ਼ਾਂ ਨੇ ਜਿਹੜੀਆਂ ਫਿਰ ਸਟ੍ਰੈਸ ਨੂੰ ਟੋਲਰੇਟ ਨਾ ਕਰ ਸਕਣਾ, ਜ਼ਿੰਦਗੀ ਵਿੱਚ ਹਾਰ ਦਾ ਸਾਹਮਣਾ ਨਾ ਕਰ ਸਕਣਾ।
ਹੂੰ।
ਅਸੀਂ ਬੱਚੇ ਤਿਆਰ ਕਦੋਂ ਕਰਦੇ ਹਾਂ? ਆਪਣੇ ਘਰਾਂ 'ਚ ਆਸ-ਪਾਸ ਝਾਤ ਮਾਰੋ, ਆਪਣੇ ਅੰਦਰ ਹੀ ਝਾਤ ਮਾਰੀਏ। ਅਸੀਂ ਕਹਿੰਦੇ ਹਾਂ ਕਾਕਾ ਜੇ ਤੇਰੇ 2% ਘੱਟ ਹੋਏ ਨਾ, ਡਾਂਗ ਨਾਲ ਤੇਰੇ ਮੈਂ ਭੰਨ ਦੂੰਗਾ, ਤੈਨੂੰ ਘਰੋਂ ਕੱਢ ਦੂੰਗਾ, ਤੈਨੂੰ ਰੇਹੜੀ ਲਾ ਦੂੰਗਾ।
ਹੂੰ।
ਇਹ ਸਾਡਾ ਸਿਸਟਮ ਜੇ।
ਇਹ ਨਹੀਂ ਕਹਿੰਦੇ ਕਿ ਕਾਕਾ ਕੋਈ ਗੱਲ ਨਹੀਂ, ਇਹ ਨਾ ਸੀ ਤੇਰਾ ਸਪੋਰਟਸ 'ਚ ਇੰਟਰਸਟ ਆ ਉੱਧਰ ਕਰ ਲਈ। ਨਹੀਂ, ਅਸੀਂ ਉਹਨਾਂ ਲਈ ਡੈੱਡਲਾਈਨ ਦਿੱਤੀ ਹੋਈ ਹੈ ਵੀ ਜਾਂ ਇੱਧਰ ਤੁਸੀਂ ਜਾਂ ਤਾਂ ਤੂੰ ਡਾਕਟਰ ਹੀ ਬਣੇਗਾ ਜਾਂ ਇੰਜੀਨੀਅਰ ਹੀ ਬਣੇਗਾ, ਨਹੀਂ ਤੂੰ ਛੋਲਿਆਂ ਦੀ ਰੇਹੜੀ ਲਾਏਗਾ। ਆਹ ਸਾਡਾ ਕੰਪੈਰੀਜ਼ਨ ਹੈ ਉਸ ਬੱਚੇ ਨੂੰ ਦਿੰਦੇ ਹਾਂ। ਸੋ ਅਸੀਂ ਹਾਰ ਸਿਖਾਉਂਦੇ ਨਹੀਂ, ਫੇਲੀਅਰ ਨੂੰ ਕਿਵੇਂ ਟੋਲਰੇਟ ਕਰਨਾ ਬੱਚੇ ਨੂੰ ਆਉਂਦਾ ਹੀ ਨਹੀਂ।
ਬਿਲਕੁਲ।
ਨਤੀਜਾ 0.5% ਘੱਟ ਤੇ ਸਾਨੂੰ ਇਹ ਆਉਂਦੇ ਨੇ ਜੀ ਮਾਂ ਨੇ ਵੀ ਖੁਦਕੁਸ਼ੀ ਕਰ ਲਈ, ਬੱਚੇ ਨੇ ਵੀ।
ਸਵਾਲ ਤਾਂ ਡਾਕਟਰ ਸਾਹਿਬ ਉਹੀ ਉੱਠਦੇ ਨੇ ਨਾ ਕਿ ਲੋਕਾਂ ਨੂੰ ਮੋਟੀਵੇਟ ਨਹੀਂ ਕੀਤਾ ਜਾਂਦਾ, ਜਾਗਰੂਕ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਦੁਰਕਾਰਿਆ ਜਾਂਦਾ। ਇਸ ਕਰਕੇ ਉਹ ਜਿਹੜਾ ਮਾੜਾ ਮੋਟਾ ਕੋਈ ਨਸ਼ੇ ਚੋਂ ਨਿਕਲਣਾ ਚਾਹੁੰਦਾ, ਉਹ ਫੇਰ ਇਹਦੇ ਵਿੱਚ ਜਕੜਿਆ ਜਾਂਦਾ। ਮੈਂ ਉੱਥੇ ਸਵਾਲ ਲਿਆਉਣ ਲੱਗਿਆ ਕਿ ਇਹਨਾਂ ਹਾਲਾਤਾਂ ਦਾ ਹੀ ਫਾਇਦਾ ਜਿਹੜਾ ਸਿਆਸੀ ਪਾਰਟੀਆਂ ਇਹਨਾਂ ਨੂੰ ਹਥਿਆਰ ਬਣਾਉਂਦੀਆਂ ਨੇ ਕਿ ਅਸੀਂ ਤੁਹਾਨੂੰ ਨਸ਼ਿਆਂ ਚੋਂ ਕੱਢ ਦੇਵਾਂਗੇ, ਇਸ ਦਲਦਲ ਚੋਂ ਕੱਢ। ਅੱਜ ਤੱਕ ਕਿਸੇ ਨੇ ਨਹੀਂ ਕੱਢਿਆ। ਨਸ਼ਿਆਂ ਦੇ ਪਰਚੇ ਬਹੁਤ ਹੋ ਰਹੇ ਨੇ। ਮੈਂ ਦੇਖ ਰਿਹਾ ਸੀ ਪਿਛਲੇ ਇੱਕ ਸਵਾ ਮਹੀਨੇ ਦੇ ਵਿੱਚ ਤਕਰੀਬਨ 6000 ਤੋਂ ਉੱਤੇ ਨਸ਼ਾ ਤਸਕਰ ਜਿਹੜਾ ਗ੍ਰਿਫਤਾਰ ਕਰ ਰਿਹਾ, ਹਰ ਰੋਜ਼ ਗ੍ਰਿਫਤਾਰੀਆਂ ਹੋ ਰਹੀਆਂ। ਮੈਂ ਇੱਕ ਹੋਰ ਖਬਰ ਪੜ੍ਹ ਰਿਹਾ ਸੀ ਕਿ ਕੋਈ ਨੌਜਵਾਨ ਜਿਹੜਾ ਉਹ ਚਿੱਟੇ ਦਾ ਟੀਕਾ ਲਾਉਂਦਾ ਫੜ ਲਿਆ, ਸਣੇ ਟੀਕੇ ਦੇ ਉਹਨੂੰ ਚੱਕ ਲਿਆ। ਕੀ ਅੰਦਰ ਕੋਈ ਇਹੋ ਜਿਹੇ ਮਤਲਬ ਕਿ ਹਾਲਾਤ ਹੈਗੇ ਨੇ ਕਿ ਉਹਨਾਂ ਨੂੰ ਤੁਸੀਂ ਸੁਧਾਰ ਵਾਲੇ ਪਾਸੇ ਲੈ ਕੇ ਜਾਓਗੇ ਜਦੋਂ ਕਹਿੰਦੇ ਨੇ ਕਿ ਜੇਲ੍ਹ ਸੁਧਾਰ ਘਰ ਹੈ, ਜਾਂ ਫਿਰ ਉਹ ਹੋਰ ਨਸ਼ਿਆਂ ਵਾਲੇ ਪਾਸੇ ਧੱਕੇ ਜਾਣਗੇ, ਜਾਂ ਫਿਰ ਇਹਦੇ ਵਿੱਚ ਸਰਕਾਰਾਂ ਦਾ ਕੀ ਰੋਲ ਹੈ? ਮਾਂ ਪਿਓ ਤਾਂ ਕਹਿ ਹੀ ਦਿੰਦੇ ਨੇ ਨਾ ਕਿ ਅਸੀਂ ਠੀਕ ਹੈ ਆਪਣੇ ਬੱਚੇ ਦੀ ਕੇਅਰ ਕਰਾਂਗੇ, ਪਰ ਉਹਨਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ, ਵਿਚਾਰੇ ਗਰੀਬ ਹੁੰਦੇ ਨੇ ਬੱਚੇ, ਹੌਲੀ ਹੌਲੀ ਹੋਰ ਸੰਗਤ, ਮਤਲਬ ਕਿ ਜੇ ਅੰਦਰ ਜਾਂਦੇ ਨੇ ਜੇਲ੍ਹ 'ਚ ਜਾ ਕੇ ਉਹ ਇਸ ਤੋਂ ਵੱਡੇ ਤਸਕਰ ਜਾਂ ਇਸ ਤੋਂ ਵੱਡੇ ਮਤਲਬ ਨਸ਼ਾ ਪੀੜਤ ਹੋ ਕੇ ਬਾਹਰ ਆਉਂਦੇ ਨੇ, ਜਾਂ ਉਹਨਾਂ ਨੂੰ ਹੋਰ ਬਹੁਤ ਬਿਮਾਰੀਆਂ ਲੱਗ ਜਾਂਦੀਆਂ ਨੇ।
ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਜੀ। ਮੈਂ ਕਿਉਂਕਿ ਜੇਲ੍ਹਾਂ ਦੇ ਅੰਦਰ ਫਿਰ ਆਈ ਹੋਈ ਹਾਂ, ਮੈਨੂੰ ਸਰਕਾਰੀ ਪੱਧਰ ਤੇ ਇਹ ਸੀ ਕਿ ਅੰਦਰ ਤੁਸੀਂ ਸਰਵੇ ਕਰਕੇ ਆਉਣਾ, ਸੋ ਮੈਂ ਕਾਫੀ ਇਹਨਾਂ ਦੇ ਅੰਦਰ ਜਾ ਕੇ ਦੇਖ ਆਈ ਹੋਈ ਹਾਂ।
ਹੂੰ
ਜਿਸ ਤਰੀਕੇ ਦੇ ਇਹ ਅੰਦਰੋਂ ਹਾਰਡ ਕੋਰ ਕ੍ਰਿਮੀਨਲਸ ਬਣ ਕੇ ਸਗੋਂ ਨਿਕਲਦੇ ਨੇ, ਜੋ ਮਾਹੌਲ ਹੈ ਅੰਦਰ ਅੱਖੀਂ ਵੇਖਿਆ ਤਾਂ ਹੁਣ ਮੈਂ ਨਹੀਂ ਨਾ ਕਿਤੋਂ ਝੁਠਲਾ ਸਕਦੀ, ਕਿਸੇ ਹੋਰ ਦਾ ਕਿਹਾ ਸੁਣਿਆ ਤਾਂ ਆਪਾਂ ਕਹਿ ਵੀ ਸਕਦੇ ਹਾਂ।
ਹੂੰ
ਮੇਰਾ ਖਿਆਲ ਇਹ ਤਾਂ ਮੈਨੂੰ ਵੀ ਦੱਸਣ ਦੀ ਲੋੜ ਨਹੀਂ ਕਿ ਕਿਸ ਪੱਧਰ ਦੇ ਲੋਕ ਇਨਵੋਲਵਡ ਸਨ। ਜਦੋਂ ਅਸੀਂ ਇੱਕ ਹਾਰਡ ਕੋਰ ਕ੍ਰਿਮੀਨਲ ਨੂੰ ਅਸੀਂ ਫੋਨਾਂ ਤੇ ਇੰਟਰਵਿਊਜ਼ ਦਵਾ ਸਕਦੇ ਹਾਂ, ਫਿਰ ਉਸ ਤੋਂ ਬਾਅਦ ਸਭ ਤੋਂ ਉੱਚੀ ਪੱਧਰ ਤੇ ਬੈਠਾ ਕੋਈ ਅਫਸਰ ਉਸ ਬਾਬਤ ਝੂਠ ਬੋਲ ਕੇ ਇਹ ਕਹਿ ਸਕਦਾ ਹੋਵੇ ਵੀ ਨਹੀਂ, ਜੋ ਕਿ ਸਾਬਤ ਹੋ ਚੁੱਕਿਆ ਹੋਵੇ ਵੀ ਇੱਥੋਂ ਹੀ ਹੋ ਰਿਹਾ। ਸੋ ਇਹ ਚੀਜ਼ਾਂ ਨੂੰ ਜਾਣਦਿਆਂ ਸਮਝਦਿਆਂ ਤਾਂ ਇਹ ਪਤਾ ਲੱਗ ਹੀ ਜਾਂਦਾ ਕਿ ਅੰਦਰ ਸੁਧਾਰ ਘਰ ਕਿਹੋ ਜਿਹਾ ਹੈ ਤੇ ਕਿਹਨਾਂ ਲਈ ਹੈ, ਕੌਣ VVIP treatment ਲੈਂਦਾ ਤੇ ਕਿਸ ਨੂੰ ਸੇਵਾ ਲਈ ਇਹਨਾਂ ਦੇ ਅੱਗੇ, ਯਾਨੀ ਉਹਨਾਂ ਲਈ ਰੋਟੀਆਂ ਲਿਆਉਣ ਨੂੰ, ਉਹਨਾਂ ਦੀਆਂ ਮਾਲਸ਼ਾਂ ਕਰਨ ਨੂੰ, ਤੇ ਕਿਹਨਾਂ ਨੂੰ TV provide ਹੁੰਦੇ ਨੇ, ਕਿਹਨਾਂ ਨੂੰ ਈਵਨ ਕੁੜੀਆਂ ਤੱਕ ਅੰਦਰ ਸਪਲਾਈ ਹੁੰਦੀ ਹੈ। ਇਹ ਚੀਜ਼ਾਂ ਤਾਂ ਪਬਲਿਕ ਜਾਣਦੀ ਹੈ, ਮੈਨੂੰ ਨਹੀਂ ਦੱਸਣ ਦੀ ਲੋੜ।
ਹੂੰ
ਉਸ ਥਾਂ ਤੇ ਆਪਾਂ ਗੱਲ ਕਰਦੇ ਹਾਂ ਜਿੱਥੇ ਓਪਨ ਟਰੂਥ ਹੈ ਕਿ ਤੁਸੀਂ ਉਹਨੂੰ ਜਿਹੜੀ ਗੋਲੀ ਦਿੰਦੇ ਹੋ ਮੈਥਾਡੋਨ ਦੀ, ਉਹ ਬਾਹਰ ਆ ਕੇ ਜਦੋਂ ਉਹਨੂੰ ਫੜਾਉਂਦੇ ਹੋ, ਬਾਹਰ ਉਲਟੀ ਕਰਕੇ ਆਪਣਾ ਕੱਢ ਕੇ ਤੇ ਦੂਸਰੇ ਨੂੰ ਅੱਗੋਂ ਇਹ ਵੇਚ ਦਿੰਦਾ। ਇਹ ਹਾਲ ਜੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਸੁਧਾਰ ਘਰ ਅੰਦਰ ਜਾ ਕੇ ਕਰਾਵਾਂਗੇ।
ਸੁਖਵਿੰਦਰ ਜੀ, ਸਾਡੇ ਕੋਲ ਹੀ ਹਸਪੀਟਲ 'ਚ ਦਾਖਲ ਹੁੰਦੇ ਨੇ ਆ ਕੇ, ਜਦੋਂ ਇਹ ਚੀਜ਼ਾਂ ਚੋਂ ਨਿਕਲਦੇ ਨੇ ਤੇ ਇਹ ਸਾਡੇ ਕੋਲ ਵੱਖਰਾ ਇੱਕ ਯਾਨੀ ਜੇਲ੍ਹ ਤੋਂ ਆਉਂਦੇ ਨੇ ਜੋ ਇਹ ਜਿਨ੍ਹਾਂ ਨੂੰ ਰੱਖਿਆ ਜਾਂਦਾ, ਪੂਰਾ ਵਾਰਡ ਹੈ। ਇਹ ਸਭ ਜੋ ਕਿ ਚੀਜ਼ਾਂ ਸਾਡੇ ਅੱਖਾਂ ਦੇ ਸਾਹਮਣੇ ਨੇ, ਟਰੂਥ ਹੈ, ਇੱਕ ਪੂਰੀ ਕੰਧ ਤੇ ਲਿਖਿਆ ਸੱਚ, ਜਿਸ ਵਿੱਚ ਬਿਲਕੁਲ ਸਪਸ਼ਟ ਹੈ ਕਿ 1% ਵੀ ਉਹ ਪ੍ਰੋਪਰ ਨਹੀਂ ਰੋਲ ਅਦਾ ਕੀਤਾ ਜਾ ਰਿਹਾ। ਸਰਕਾਰਾਂ ਨੂੰ ਫਾਇਦਾ ਏ ਕਿ ਇਹਨਾਂ ਨੂੰ ਨਾ ਇਹਨਾਂ ਨੇ ਨੌਕਰੀਆਂ ਮੰਗਣ ਆਉਣਾ, ਨਾ ਇਹ ਕੁਛ ਵੀ ਨਹੀਂ, ਤੇ ਸਾਡੀਆਂ ਵੋਟਾਂ ਨੇ। ਇਹਨਾਂ ਨੂੰ ਇਹੀ ਕਵਾਂਗੇ ਆਹ ਅਫੀਮ ਦੀ ਫੜੋ ਜੀ, ਆਹ ਚਿੱਟੇ ਦਾ ਫੜੋ ਜੀ ਪੁੜੀ, ਤੇ ਚਲੋ ਜੀ ਤੁਸੀਂ ਲੱਗ ਜਾਓ। ਸੋ ਉਹਨਾਂ ਨੂੰ ਤਾਂ ਇਹ ਵੋਟਾਂ ਕਿਉਂ ਉਹਨਾਂ ਨੂੰ ਖਰਾਬ ਕਰਨਗੇ? ਉਹ ਤਾਂ ਸਗੋਂ ਪਰਮਾਨੈਂਟ ਉਹਨਾਂ ਨੂੰ ਇਸੇ ਪਾਸੇ ਰੱਖਣਾ ਚਾਹੁੰਦੇ ਨੇ। ਪਰ ਦੂਜੇ ਪਾਸੇ ਕਿਉਂਕਿ ਇਹਨਾਂ ਦੀ ਗਿਣਤੀ ਤੁਸੀਂ ਸਮਝੋ ਨਾ ਲੱਖਾਂ 'ਚ ਜੇ, ਕੋਈ ਇੱਕ ਅੱਧ ਨਹੀਂ, 10-10 ਲੱਖ, ਇਹ ਬਹੁਤ ਭਾਰੀ ਗਿਣਤੀ ਜੇ, ਤੇ ਉਹ ਵੋਟਾਂ ਤਾਂ ਪੱਕੀਆਂ ਉਹਨਾਂ ਦੀਆਂ ਨੇ ਜਿਹੜੀ ਸਰਕਾਰ ਫੜ ਰਹੀ ਹੈ। ਤੇ ਇੱਕ ਮਿੰਟ ਇਹ ਵੀ ਦੇਖੋ, ਟ੍ਰਿਲੀਅਨਸ ਦਾ ਕਾਰੋਬਾਰ ਜੇ, ਟ੍ਰਿਲੀਅਨਸ ਦਾ, ਜਿਸ ਵਿੱਚ ਨੰਬਰ 1 USA ਦਾ ਜ਼ਿਕਰ ਆਉਂਦਾ ਜੇ, ਤੇ ਉਹ ਤਾਂ ਕਾਬੂ ਨਹੀਂ ਕਰ ਸਕੇ ਅਜੇ ਤੱਕ। ਅਸੀਂ ਤਾਂ ਫਿਰ ਸਿਰਫ ਵੋਟਾਂ ਵਾਸਤੇ ਤੁਹਾਨੂੰ ਮੈਨੂੰ ਮੂਰਖ ਬਣਾ ਰਹੇ ਨੇ, ਉਹਨਾਂ ਨੂੰ ਤਾਂ ਨਸ਼ਾ ਮਿਲਦਾ ਪਿਆ। ਆਪਾਂ ਕਹਿੰਦੇ ਜੀ ਆਹ ਇੰਨੀ ਕੁ ਪੁੜੀ ਚੱਕ ਕੇ ਅਸੀਂ ਆਹ ਉਹ ਵਾਲੇ ਨੂੰ ਫੜ ਲਿਆ, ਆਹ ਇਹਦੇ ਤੋਂ ਇੰਨਾ। ਤੇ ਇਹ ਮੈਨੂੰ ਦੱਸੋ, ਤੁਸੀਂ ਕੋਈ ਫੈਕਟਰੀ ਲਾਈ ਜੇ? ਮੈਂ ਲਾਈ ਹੈ, ਆਖਰ ਬਣਾ ਕੌਣ ਰਿਹਾ? ਫਾਰਮਾ ਫੈਕਟਰੀਆਂ ਨੇ ਪੂਰੀਆਂ, ਫਾਰਮਾ ਪ੍ਰੋਸੈਸ ਹੈ ਜਿੱਥੇ ਇਹ ਬਣਦੇ ਨੇ। ਕੋਈ ਆਪਾਂ ਘਰ 'ਚ ਬਾਹਰ ਜਾਂ ਗਲੀ 'ਚ ਤਾਂ ਬਣਾ ਨਹੀਂ ਸਕਦੇ। ਤਾਂ ਉੱਥੋਂ ਜੇ ਸਾਨੂੰ ਪਤਾ ਹੈ ਵੀ ਓਪੀਅਮ ਤੋਂ ਹੀ ਬਣਨਾ, ਮੋਰਫੀਨ, ਪੈਥੀਡੀਨ, ਕੋਡੀਨ ਇਹ ਦਵਾਈਆਂ ਦੇ ਤੌਰ ਤੇ ਬਣਦਾ ਸੀ, ਉਸੇ ਵਿੱਚੋਂ ਹੀ ਇਹ ਫਾਰਮਾ ਪ੍ਰੋਸੈਸ ਜਿੱਥੋਂ ਬਣ ਰਿਹਾ, ਇਹ ਸਭ ਕੁਝ ਜਾ ਰਿਹਾ, ਤਾਂ ਕੌਣ ਦੇ ਰਿਹਾ ਉਹਨਾਂ ਨੂੰ ਇਹ ਪਰਮਿਸ਼ਨ? ਉਹ ਫਾਰਮਾ ਕੰਪਨੀ ਤੋਂ ਕਿਉਂ ਨਹੀਂ ਬੰਦ ਹੋਇਆ? ਕਿੰਨੀ ਸੌਖੀ ਗੱਲ ਹੈ ਵੀ ਇੱਥੋਂ ਪ੍ਰੋਡਕਸ਼ਨ ਹੋ ਰਹੀ ਹੈ, ਬੰਦ ਕਰ ਦਿਓ, ਖਤਮ ਹੋ ਗਈ ਨਾ ਗੱਲ। ਤਾਂ ਫਿਰ ਇਹ ਕੌਣ ਕਰ ਰਿਹਾ? ਇਸ ਚੀਜ਼ ਨੂੰ ਜੇ ਸਮਝ ਆ ਜਾਏ ਸਾਰਿਆਂ ਨੂੰ ਤਾਂ ਪਤਾ ਲੱਗ ਜਾਏਗਾ ਉਸ ਫਾਰਮਾ ਕੰਪਨੀ 'ਚ ਹਿੱਸੇ ਪੱਤੀ ਕਿਸ ਹਿਸਾਬ ਦੀ ਚੱਲ ਰਹੀ ਹੈ, ਕਿਉਂ ਪ੍ਰੋਡਕਸ਼ਨ ਬੰਦ ਨਹੀਂ ਹੋ ਰਹੀ। ਉੱਥੋਂ ਹੀ ਜੇ ਪ੍ਰੋਡਕਸ਼ਨ ਬੰਦ ਹੋਊਗੀ, ਸਿੰਪਲ ਜਿਹੀ ਗੱਲ ਹੈ, ਅੱਗੋਂ ਕੌਣ ਦਊਗਾ ਤੇ ਕੌਣ ਲਊਗਾ? ਜੇ ਪ੍ਰੋਡਕਸ਼ਨ ਹੀ ਉੱਥੇ ਤੋਂ ਤੁਹਾਨੂੰ ਲੱਗ ਰਿਹਾ ਵੀ ਇੰਨੇ ਕੁਇੰਟਲਾਂ ਦੇ ਹਿਸਾਬ ਨਾਲ ਹੋ ਰਹੀ ਹੈ ਤੇ ਧੜਾ ਧੜ ਹਰ ਹਫ਼ਤੇ ਹੋ ਰਹੀ ਹੈ, ਤੁਸੀਂ ਮੈਨੂੰ ਕਹੋ ਵੀ ਆਹ ਇੰਨੀ ਜਿਹੀ ਗ੍ਰਾਮ ਫੜ ਲਈ, ਤਾਂ ਫਿਰ ਹਾਸਾ ਹੀ ਆ ਸਕਦਾ ਵੀ ਇਹ ਕੀ ਕਰ ਰਹੇ ਨੇ। ਇਹ ਚੀਜ਼ਾਂ ਦੇ ਵਿੱਚ ਜੇ ਰਾਜਸਥਾਨ ਮੈਂ ਹੁਣ ਪੇਪਰ ਲੈਣ ਜਾਂਦੀ ਹਾਂ, ਉੱਥੇ ਜੀ ਹਰ ਤੁਸੀਂ ਪਿੰਡ ਪਿੰਡ ਦੇ ਬਾਹਰ ਨਸ਼ਾ ਛਡਾਊ ਕੇਂਦਰ ਬਣੇ ਹੋਏ ਨੇ, ਇੰਝ ਹੀ ਹਰਿਆਣੇ ਵਿੱਚ ਬਣ ਚੁੱਕੇ, ਇੰਝ ਹੀ ਇੱਥੇ। ਪਰ ਗੱਲ ਇਹ ਹੈ ਕਿ ਕਿਸੇ ਵੀ ਥਾਂ ਤੇ ਇੱਕ ਵੀ ਫਿਗਰ ਅਜਿਹਾ ਨਹੀਂ ਜਿਹੜਾ ਕਹਿ ਦੇਵੇ ਇੰਨੇ ਨਸ਼ਾ ਛਡਾਊ ਕੇਂਦਰਾਂ ਦੇ ਬਾਅਦ ਵੀ ਨਸ਼ਾ ਲੈਣਾ ਕਿਤੇ ਘਟਿਆ ਹੋਵੇ, ਬਲਕਿ ਇਹ ਆਉਂਦਾ ਜੀ ਇੱਥੇ ਫਿਗਰ 'ਚ ਇੱਥੇ ਹੋਰ ਵੱਧ ਗਏ ਨੇ ਮਰੀਜ਼, ਹੋਰ ਵੱਧ ਗਏ ਨੇ। ਫਿਰ ਉਹ ਕੌਣ ਮਰੀਜ਼ ਕਿੱਥੋਂ ਪੈਦਾ ਕਰ ਰਿਹਾ ਜੇ, ਕਿਸ ਥਾਂ ਤੋਂ ਆ ਰਹੇ ਨੇ, ਕੌਣ ਸਪਲਾਈ ਕਰ ਰਿਹਾ? ਮੇਜਰ ਸਪਲਾਇਰ ਤਾਂ ਕਿਤੇ ਬੈਠੇ ਆਰਾਮ ਨਾਲ ਠੰਡੇ ਬਸਤਿਆਂ 'ਚ ਪਏ ਨੇ, ਕਿਉਂਕਿ ਉਹ ਸਪੋਰਟ ਕਰਦੇ ਨੇ। ਇਹ ਮੇਰਾ ਨਹੀਂ, ਮੈਂ USA 'ਚ ਨਿਊਜ਼ ਪੇਪਰ 'ਚ ਛਪਿਆ ਪੜ੍ਹ ਕੇ ਆਈ ਹਾਂ ਕਿ ਇਹਨਾਂ ਨੇ ਗਵਰਨਮੈਂਟਸ ਦੇ ਵਿੱਚ ਹਾਈ ਲੈਵਲ ਤੱਕ ਉਹਨਾਂ ਦੀ ਫਾਈਨੈਂਸ਼ੀਅਲ ਹੈਲਪ ਵਿੱਚ ਇਹ ਇਸ ਵੇਲੇ ਇਨਵੋਲਵਡ ਨੇ, ਜਿੱਥੋਂ ਕੌਣ ਆਪਣਾ ਉਹ ਜੜ੍ਹਾਂ ਵੱਢਣਾ ਚਾਹੂਗਾ। ਸੋ ਜੇ ਇਹ ਪੋਲੀਟੀਕਲ will ਹੋਏਗੀ ਨਾ, ਪੋਲੀਟੀਕਲ will ਦਾ ਮਤਲਬ ਇਹ ਕਿ ਉਹ ਇਹਨਾਂ ਨੂੰ ਜਾਗਰੂਕ ਕਰਨ, ਲੋਕਾਂ ਨੂੰ ਨੌਕਰੀਆਂ ਦੇਣ, ਉਹਨਾਂ ਨੂੰ ਹੋਰ ਰਾਹ ਖੋਲ੍ਹਣ ਕਿ ਇਕੱਲੀਆਂ ਨੌਕਰੀਆਂ ਨਹੀਂ ਭਾਈ, ਹੋਰ ਵੀ ਪਾਸੇ ਖੁੱਲ੍ਹੇ ਨੇ, ਤੁਸੀਂ ਆਹ ਆਹ ਪਾਸੇ ਜਾਓ। ਅਸੀਂ ਸਪੋਰਟਸ ਅਕੈਡਮੀਜ਼ ਬਣਾਤੀਆਂ ਟੌਪ ਲੈਵਲ ਦੀਆਂ, ਅਸੀਂ ਆਹ ਤੁਹਾਨੂੰ ਖੋਲ੍ਹ ਕੇ ਦੇਤੇ ਜੀ, ਮਿਲਟਰੀ ਅਕੈਡਮੀਜ਼ 4 ਖੁੱਲ੍ਹੀਆਂ ਪਈਆਂ, ਆਓ ਜੀ ਇਸ ਥਾਂ 'ਤੇ ਤੁਹਾਡੇ ਅਸੀਂ ਟੌਪ ਦੇ ਕਿਸ ਤਰ੍ਹਾਂ ਤੁਸੀਂ ਮੈਨੂਫੈਕਚਰਿੰਗ ਕਰਨੀ ਹੈ ਅਸੀਂ ਉਹ ਖੋਲ੍ਹਤਾ, ਆਹ ਪ੍ਰੋਸੈਸਿੰਗ ਯੂਨਿਟਸ ਖੋਲ੍ਹ ਦਿੱਤੇ ਨੇ, ਆਹ ਤੁਸੀਂ ਆਪਣੀ ਸਿਖਲਾਈ ਲਓ, ਆਪਣੇ ਪੱਧਰ 'ਤੇ ਸ਼ੁਰੂ ਕਰੋ, ਤੁਸੀਂ ਆਪਣਾ ਕੋਆਪਰੇਟਿਵ ਸਿਸਟਮ ਸ਼ੁਰੂ ਕਰੋ। ਆਖਰ ਅਮੁਲ ਚੱਲਦਾ ਹੀ ਪਿਆ ਜੀ, ਕਿਸ ਨੇ ਚਲਾਇਆ? ਤੇ ਸਾਡਾ ਕਿਉਂ ਫਿਰ ਵੇਰਕਾ ਫੇਲ ਹੋਣ ਵੱਲ ਨੂੰ ਫਿਰ ਮਿੰਟ 'ਚ ਤੁਰ ਜਾਂਦਾ?
ਬਿਲਕੁਲ।
ਕਿਉਂ ਵੀਡੀਓਜ਼ ਇਹੋ ਜਿਹੀਆਂ ਬਾਹਰ ਆਉਂਦੀਆਂ ਜੀ, ਇੱਕ ਵੇਰਕਾ ਦੇ ਅੰਦਰ ਦਾ ਬੰਦਾ ਆਹ ਟੱਬ 'ਚ ਬੈਠਾ ਦੁੱਧ 'ਚ ਨਹਾਉਂਦਾ ਪਿਆ ਆ ਗਿਆ। ਹੁਣ ਇਹੋ ਜਿਹੀਆਂ ਚੀਜ਼ਾਂ ਜਦੋਂ ਬਾਹਰ ਆਉਣ, ਤੁਸੀਂ ਸਮਝ ਸਕਦੇ ਹੋ ਕਿ ਕਿੰਨੀ ਇਹ ਆਪ ਹੀ ਆਪਣੇ ਅੰਦਰ ਹੁੰਦਾ ਵੀ ਕੀ ਅਸੀਂ ਕਿਸੇ ਹੀ ਪੱਧਰ 'ਤੇ ਕੋਈ ਮੇਨਟੇਨੈਂਸ ਨਹੀਂ ਰੱਖ ਰਹੇ, ਇਹ ਵੀਡੀਓਜ਼ ਕਿਉਂ ਨਿਕਲ ਰਹੀਆਂ ਨੇ, ਕੋਈ ਚੈੱਕ ਕਿਸੇ ਥਾਂ 'ਤੇ ਕਿਉਂ ਨਹੀਂ ਹੋ ਰਿਹਾ। ਤਾਂ ਇਹ ਚੀਜ਼ਾਂ ਧਿਆਨ ਮੰਗਦੀਆਂ ਨੇ ਕਿ ਭਈ ਅਸੀਂ ਪੋਲੀਟੀਕਲ will ਦਾ ਮਤਲਬ ਹੈ ਕਿ ਜੇ ਤਾਂ ਮੈਨੂੰ ਹੁਣ ਹਾਸਾ ਆ ਰਿਹਾ ਸੱਚੀ ਤੁਹਾਨੂੰ ਜੇ ਮੈਂ ਦੱਸਾਂ ਵੀ ਸਾਡੀਆਂ ਵਾਰਡਾਂ ਵਿੱਚ ਤਾਂ ਅਜੇ ਤੱਕ ਸਰਿੰਜਾਂ ਨੀਡਲਾਂ ਪਹੁੰਚੀਆਂ ਨਹੀਂ, ਉਹਦੇ 'ਤੇ ਐਡੇ ਐਡੇ ਘਾਟੇ ਲੱਗੇ ਜਾਂਦੇ ਆ, ਤੇ ਤੁਸੀਂ ਕਹੋ 10 ਲੱਖ ਸਰਿੰਜਾਂ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਜੀ ਰੋਜ਼ ਦੀਆਂ 3 ਲਾਉਣ ਲਈ, ਇਹਨਾਂ ਨੂੰ ਹਰ ਇੱਕ ਨੂੰ ਇੰਡੀਵਿਜੂਅਲ ਦੇ ਰਹੇ ਹਾਂ, ਫਿਰ ਹਾਸੋਹੀਣੀ ਗੱਲ ਹੀ ਲੱਗਦੀ ਹੈ ਨਾ। ਤਾਂ ਇਹ ਚੀਜ਼ਾਂ ਅਸੀਂ ਜੇ ਉਹਨਾਂ ਦੀ ਮੇਨਟੇਨੈਂਸ ਵੀ ਕਰ ਲਈਏ, ਭਾਈ ਇਹ ਤਾਂ ਹੁਣ ਨਕਾਰਾ ਹੋ ਗਏ, ਇਹਨਾਂ ਨੂੰ ਐਟਲੀਸਟ ਇਹਨਾਂ ਦੀ ਜੋ ਖੁਰਾਕ ਚਾਹੀਦੀ ਹੈ, ਜਿਹੜੀ ਤਰ੍ਹਾਂ ਦੀ ਇਹਨਾਂ ਨੂੰ ਮੈਡੀਕਲ ਹੈਲਪ ਚਾਹੀਦੀ ਹੈ, ਸਾਰਾ ਕੁਛ ਉਹ ਟੀਮ, ਮੈਡੀਕਲ ਟੀਮ ਵੱਖਰੀ ਹੋਵੇ, ਇਹਨਾਂ ਨੂੰ ਫਰੀ ਸਰਿੰਜਸ ਮਿਲਦੀਆਂ ਹੋਣ, ਐਟਲੀਸਟ ਉਹ ਜਿੰਨੀ ਜ਼ਿੰਦਗੀ ਆ ਉਹ ਇੱਕ ਪਾਸੇ ਦਾ ਰਹਿਣ, ਸਾਰੀ ਪੂਰੇ ਖਲਕਤ ਵਿੱਚ ਤਾਂ ਨਾ ਇਹ ਬਿਮਾਰੀਆਂ ਫੈਲਾਉਂਦੇ ਰਹਿਣ, ਸੂਈਆਂ ਤਾਂ ਸੇਫ ਦੇ ਦਿਓ ਜੋ ਦੁਨੀਆ ਭਰ 'ਚ ਦੇ ਰਹੇ ਨੇ। ਫਿਰ ਉਸ ਨੂੰ ਤਾਂ ਅਸੀਂ ਕਰ ਨਹੀਂ ਰਹੇ, ਬਸ ਅਸੀਂ ਅਨਾਉਂਸਮੈਂਟ ਵੀ ਉਹ ਤਾਂ ਨਸ਼ਾ ਚਲੋ ਹੋ ਗਿਆ, ਅਸੀਂ ਇੱਕ ਹੋਰ ਕਿਸਮ ਦਾ ਨਾਲ ਵੀ ਸ਼ੁਰੂ ਕਰਾ ਦਿੰਦੇ ਹਾਂ। ਫਿਰ ਹੁਣ ਇਸ ਚੀਜ਼ ਨੂੰ ਕਿਸ ਤਰੀਕੇ ਲੈਣਾ ਚਾਹੀਦਾ? ਮੇਰਾ ਖਿਆਲ ਹੈ ਜਿਹੜੇ ਸੂਝਵਾਨ ਲੋਕ ਤੁਹਾਡੇ ਨਾਲ ਜੁੜੇ ਨੇ, ਮੈਨੂੰ ਇਸ ਤੋਂ ਵੱਧ ਹੋਰ ਮੈਂ ਸਪਸ਼ਟ ਰੂਪ ਵਿੱਚ ਨਹੀਂ ਦੱਸ ਸਕਦੀ ਕਿ ਮੈਂ ਤਾਂ ਸ਼ੁਰੂ ਹੀ ਉੱਥੋਂ ਕੀਤਾ ਸੀ ਵੀ ਚਲੋ ਜੀ ਤੂੰ ਇੱਦਾਂ ਕਰ, ਕਤਲ ਨਾ ਕਰ, ਰੇਪ ਕਰਨੇ ਸ਼ੁਰੂ ਕਰ ਦੇ। ਅਸੀਂ ਤਾਂ ਵੀ ਹੋਰ ਨਿਗਾਰ ਵੱਲ ਜਾ ਰਹੇ ਵੀ ਇੱਕ ਛੱਡ ਤੋਂ ਦੂਜੇ ਵੱਲ ਲੱਗ ਜਾਓ, ਤੇ ਕੰਪੈਰੀਜ਼ਨ ਉਹਨਾਂ ਨਾਲ ਕਰ ਰਹੇ ਹਾਂ ਉਹਨਾਂ ਸਮਿਆਂ 'ਤੇ ਜਦੋਂ ਇਹ ਚਿੱਟੇ ਚੁੱਟੇ ਹੁੰਦੇ ਹੀ ਨਹੀਂ ਸੀ, ਕੌਣ ਲਾਉਂਦੇ ਸੀ ਉਦੋਂ ਨਸ਼ਾ ਟੀਕੇ? ਪਰ ਗੱਲ ਇਹ ਹੈ ਕਿ ਉਹ ਇੱਕ ਲੈਵਲ 'ਤੇ ਆ ਕੇ ਖਤਮ ਹੁੰਦਾ ਸੀ ਕਿ ਇਸ ਲੈਵਲ 'ਤੇ ਡੋਜ਼ ਟੋਲਰੈਂਸ ਹੋ ਗਈ, ਇਸ ਤੋਂ ਉੱਪਰ ਹੁਣ ਹੈ ਹੀ ਨਹੀਂ, ਉਹਨਾਂ ਨੇ ਉੱਥੇ ਹੀ ਰਹਿਣਾ, ਉਹੀ ਚੀਜ਼ ਹੀ ਕਰੀ ਜਾਣੀ। ਪਰ ਉਹ ਵੀ ਉਦੋਂ ਮਾਲਕਾਂ ਨੂੰ ਸੂਟ ਕਰਦਾ ਸੀ ਵੀ ਆਹ ਜਿਹੜਾ ਮੇਰਾ ਲੱਗਿਆ ਜੀ ਖੇਤ 'ਚ ਕੰਮ ਕਰਨ ਮਜ਼ਦੂਰ, ਇਹਨੂੰ ਨਸ਼ਾ ਦਿਓ, ਪੈਸੇ ਘੱਟ ਦੇ ਦਿਓ, ਸਾਰਾ ਦਿਨ ਕੰਮ ਕਰੂਗਾ, ਉਹ ਮਸ਼ੀਨ ਵਾਂਗ ਲੱਗਿਆ ਰਿਹਾ, ਕਿਉਂਕਿ ਉਹਨੂੰ ਕਿਸੇ ਇਸ ਚੀਜ਼ ਦੀ ਸਮਝ ਨਹੀਂ ਆਉਣੀ।
ਬਿਲਕੁਲ।
ਇਹ ਤਾਂ ਸੂਟ ਕਰਿਆ ਕਰਦਾ ਸੀ ਉਹਨਾਂ ਸਮਿਆਂ 'ਚ।
ਬਿਲਕੁਲ।
ਮੇਰਾ ਆਖਰੀ ਸਵਾਲ ਹੈ, ਹੁਣ ਜਦੋਂ ਬਾਕੀ ਸਟੇਟਾਂ ਦੀ ਗੱਲ ਕੀਤੀ ਜਾਂਦੀ ਹੈ, ਮੱਧ ਪ੍ਰਦੇਸ਼ ਦੀ ਗੱਲ ਹੁੰਦੀ ਹੈ ਜਾਂ ਰਾਜਸਥਾਨ ਦੀ ਹੁੰਦੀ ਹੈ, ਕਿ ਉੱਥੇ ਵੀ ਤਾਂ ਕਹਿੰਦੇ ਕਿਸਾਨੀ ਨੂੰ ਸੰਕਟ ਚੋਂ ਕੱਢਣ ਲਈ, ਮਤਲਬ ਕਿ ਦੂਜਾ ਤਰਕ ਵੀ ਦੇ ਦਿੱਤਾ ਜਾਂਦਾ ਨਾ ਕਿ ਉੱਥੇ ਵੀ ਇਹਦੀ ਖੇਤੀ ਹੁੰਦੀ ਹੈ, ਕਿਉਂ ਨਾ ਪੰਜਾਬ ਦੇ ਵਿੱਚ ਇਸ ਖੇਤੀ ਨੂੰ ਪ੍ਰਮੋਟ ਕੀਤਾ ਜਾਵੇ, ਮਤਲਬ ਕਿ ਪੰਜਾਬ ਦੇ ਕਿਸਾਨਾਂ ਨੂੰ ਆਰਥਿਕ ਤੌਰ ਦੇ ਉੱਤੇ ਮਜ਼ਬੂਤ ਕਰਨ ਲਈ, ਇਹਦੇ ਬਾਰੇ ਤੁਹਾਡਾ ਕੀ ਮੰਨਣਾ?
ਦੇਖੋ, ਚੀਨ ਦੇ ਵਿੱਚ ਤੁਹਾਡੇ ਕੋਲ ਐਗਜ਼ਾਮਪਲ ਪਿਆ ਬਹੁਤ ਵੱਡਾ, ਇਸ ਤੋਂ ਵੱਡੀ ਮੇਰਾ ਖਿਆਲ ਅਸੀਂ ਉਹਨਾਂ ਤੋਂ ਜ਼ਿਆਦਾ ਨਹੀਂ ਆ, ਉਹਨਾਂ ਤੋਂ ਵੱਧ ਨਹੀਂ ਆ, ਅਸੀਂ ਛੋਟੀ ਆ ਸਾਡਾ ਪੰਜਾਬ। ਉਹਨਾਂ ਨੇ ਇਹ ਹੱਬ ਬਣਿਆ ਸੀ ਉਦੋਂ ਉੱਥੇ ਇਹ ਓਪੀਅਮ ਦਾ, ਜਿਸ ਕਿਸਮ ਦਾ ਵਪਾਰ ਸ਼ੁਰੂ ਹੋਇਆ, ਜਿਸ ਕਿਸਮ ਦਾ ਫਿਰ ਓਪੀਅਮ ਵਾਰ ਸ਼ੁਰੂ ਹੋਈ, ਫਿਰ ਕਿਵੇਂ ਉਹਨਾਂ ਨੇ ਦੇਖਿਆ ਕਿ ਸਾਡੀ ਤਾਂ ਜੀ ਪ੍ਰੋਡਕਟਿਵਿਟੀ ਖਤਮ ਹੋਣੀ ਸ਼ੁਰੂ ਹੋ ਗਈ। ਆਹ ਜਿਨ੍ਹਾਂ ਨੂੰ ਅਸੀਂ ਸ਼ੁਰੂ ਕੀਤਾ ਇਹ ਤਾਂ ਆਪ ਹੀ ਆਦੀ ਬਣੀ ਜਾਂਦੇ ਆ, ਇਹਨਾਂ ਦੇ ਕੋਲ ਸੋਚਣ ਸਮਝਣ ਦੀ ਤਾਂ ਸ਼ਕਤੀ ਹੈ ਨਹੀਂ, ਇੱਕ ਕੰਮ ਹੀ ਤਿਆਰ ਕਰਤੇ, ਮਸ਼ੀਨ ਵਰਗੇ ਰੋਬੋਟ ਤਿਆਰ ਕਰ ਦਿੱਤੇ ਨੇ, ਜਿਨ੍ਹਾਂ 'ਚ ਅੱਗੇ ਕੋਈ ਅਗਾਂਹ ਵਧਣ ਦੀ ਕੋਈ ਇਹਨਾਂ 'ਚ ਹੈ ਹੀ ਨਹੀਂ। ਤਾਂ ਜਿਸ ਤਰੀਕੇ ਦੀ ਉਦੋਂ ਓਪੀਅਮ ਵਾਰ ਸ਼ੁਰੂ ਹੋਈ, ਜਿਸ ਤਰੀਕੇ ਦਾ ਉਸ ਸਮੇਂ ਨਿਗਾਰ ਦੇਖਿਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਸੰਪੂਰਨ ਰੋਕ ਲਾਈ ਪਈ, ਇਹ ਤਾਂ ਤਬਾਹੀ ਵੱਲ ਜਾ ਰਿਹਾ ਹੈ, ਹੇਠਾਂ ਜਾ ਰਿਹਾ ਹੈ। ਇਸ ਚੀਜ਼ ਤੋਂ ਸਾਨੂੰ ਨਿਕਲਣਾ ਹੀ ਪਏਗਾ। ਯਾਨੀ ਉਹੀ ਇੱਕ ਨਿੱਕੀ ਜਿਹੀ ਮੈਂ 1 ਮਿੰਟ ਦੀ ਸਟੋਰੀ ਸੁਣਾ ਦਿੰਦੀ ਹਾਂ ਕਿ ਇੱਕ ਰਾਜੇ ਨੇ ਦੇਖਿਆ ਵੀ ਮੇਰੇ ਇਸ ਜਿਹੜੇ ਇਲਾਕੇ 'ਚ ਲੋਕਾਂ ਦੇ ਜ਼ਮੀਰ ਹੈਗੇ ਵੀ ਹੈ ਕਿ ਸਾਰੇ ਮਰ ਮੁੱਕ ਚੁੱਕੇ ਸਪਾਈਨਲੈਸ ਫੈਲੋਜ਼ ਨੇ। ਤਾਂ ਉਹਨੇ ਕਿਹਾ ਵੀ ਦੇਖੀਏ ਲੋਕਾਂ 'ਚ ਬਗਾਵਤੀ ਸੁਰ ਆਉਂਦਾ ਕਿ ਨਹੀਂ, ਕਿਉਂਕਿ ਜੇ ਬਗਾਵਤੀ ਸੁਰ ਹੀ ਨਾ ਹੋਏਗਾ ਤਾਂ ਫਿਰ ਉਹ ਤਾਂ ਮੁਲਕ ਅਧੀਨਗੀ ਵੱਲ ਜਾ ਰਿਹਾ, ਕੋਈ ਵੀ ਆ ਕੇ ਤੇ ਉਹਨੂੰ ਢਾਹ ਲਏਗਾ, ਕਿਉਂਕਿ ਇਹ ਅਫੀਮ 'ਚ ਹੀ ਪਏ ਰਹਿਣਗੇ ਜੀ, ਅਸੀਂ ਪਏ ਹਾਂ, ਸਾਨੂੰ ਤਾਂ ਪਿਣਕ 'ਚ ਪਏ ਹਾਂ, ਕੋਈ ਲੋੜ ਹੀ ਨਹੀਂ। ਉਹਨੇ ਇੱਕ ਅਜ਼ਮਾਇਆ ਜੀ, ਆਹ ਮੈਂ ਇੱਥੇ ਇੱਕ ਕੋਨਾ ਲਾਨਾ ਇੱਥੇ ਟੈਕਸ ਲਾਉਣ ਲਈ, ਇੱਥੇ ਜੀ ਆਹ ਜਿਹੜਾ ਵੀ ਅੰਦਰ ਵੜੇਗਾ ਟੈਕਸ ਦੇ ਕੇ ਆਓ। ਉਹ 2 ਟਕੇ ਟੈਕਸ ਲਾਤਾ ਜੀ, ਉਹ ਜਿਹੜਾ ਆਵੇ ਉਹ ਪਹਿਲੇ ਦਿਨ ਰੱਤੀ ਕੁ ਚੂੰ ਪੀ ਹੋਈ ਤਾਂ ਉਹ ਉਸ ਤੋਂ ਬਾਅਦ ਉਹ ਠੰਡਾ ਹੋ ਗਿਆ, ਚੱਲ ਪਿਆ, ਘੰਟੇ ਕੁ ਦੀ ਚੂੰ ਪੀ ਤੋਂ ਬਾਅਦ ਤੁਰਨ ਲੱਗ ਗਿਆ। ਉਹਨੂੰ ਲੱਗਿਆ ਵੀ ਆਹ ਤਾਂ ਬੜੀ ਮਾੜੀ ਗੱਲ ਹੈ, ਵਿਰੋਧ ਹੋਣਾ ਚਾਹੀਦਾ, ਜੇ ਮਰੇ ਹੋਏ ਜ਼ਮੀਰ ਵਾਲੇ, ਮੇਰਾ ਰਾਜ ਖਤਰੇ 'ਚ ਹੈ। ਅਗਲੇ ਹਫ਼ਤੇ ਜੀ ਉਹਨੇ ਵਧਾ ਤਾ, ਡਬਲ ਕਰਤਾ ਟੈਕਸ। ਦੇਖਿਆ ਫਿਰ ਉਹੀ ਅੱਧਾ ਕੁ ਘੰਟਾ ਚੂੰ ਪੀ ਹੋਈ, ਫਿਰ ਲੰਘਣ ਲੱਗ ਗਏ ਲੋਕ ਉਸੇ ਤਰ੍ਹਾਂ। ਹੁਣ ਉਹਨੂੰ ਫਿਕਰ ਪੈ ਗਿਆ ਵੀ ਇਹ ਤਾਂ ਬਿਲਕੁਲ ਹੀ ਬਗਾਵਤੀ ਸੁਰ ਇਹਨਾਂ 'ਚ ਹੈ ਹੀ ਨਹੀਂ, ਵੀ ਇਹ ਤਾਂ ਬਹੁਤ ਮਾੜਾ ਹੋ ਗਿਆ। ਉਹਨੇ ਜੀ ਤੀਜੀ ਵਾਰ ਕੀ ਕੀਤਾ ਕਿ ਹੁਣ ਇਹਨਾਂ ਨੂੰ ਇੱਕ ਤਾਂ 10 ਟਕੇ ਵੀ ਲਓ ਤੇ 10 ਛਿੱਤਰ ਵੀ ਮਾਰੋ ਵੀ ਆ ਤੁਸੀਂ ਅੰਦਰ ਵੜਨਾ। ਉਹਨੇ ਦੇਖਿਆ ਵੀ ਉਦੋਂ ਹੱਲਾ ਗੁੱਲਾ ਹੋ ਗਿਆ ਬਹੁਤ ਜ਼ਿਆਦਾ। ਮੈਂ ਕਿਹਾ ਸ਼ੁਕਰ ਹੈ, ਜਾ ਕੇ ਪਤਾ ਕਰਾਇਆ, ਹਾਂ ਜੀ ਬਈ ਹੁਣ ਤਾਂ ਲੋਕ ਮੈਨੂੰ ਬੜੀ ਤਸੱਲੀ ਹੈ, ਮੇਰਾ ਰਾਜ ਬਚਿਆ ਰਹੂਗਾ। ਕੀ ਫਰਕ ਪਿਆ? ਉਹ ਕਹਿੰਦੇ ਜੀ ਕਹਿ ਇਹ ਰਹੇ ਨੇ ਵੀ ਤੁਸੀਂ 10 ਛਿੱਤਰ ਦੀ ਥਾਂ 20 ਛਿੱਤਰ ਮਾਰ ਲਓ, ਟੈਕਸ ਹੋਰ ਵਧਾ ਲਓ, ਪਰ ਆਹ ਨਾ ਜਿਹੜੇ ਤੁਸੀਂ 2 ਹੀ ਖਾਨੇ ਬਣਾਏ ਨੇ, ਖਾਨੇ 20 ਕਰ ਦਿਓ ਵੀ ਰੁਕਣਾ ਨਾ ਪਵੇ। ਯਾਨੀ ਇਹ ਲਾਹਨਤੀ ਹਾਲ ਮੈਂ ਆਪਣੇ ਪੰਜਾਬੀਆਂ ਤੇ ਲਿਆ ਕੇ ਖੜਾ ਕਰ ਰਹੀ ਹਾਂ, ਜਿਨ੍ਹਾਂ ਨੂੰ ਨਿਗਾਰ ਦੀ ਸਮਝ ਹੀ ਨਹੀਂ ਆ ਰਹੀ ਕਿ ਅਸੀਂ ਇਹੋ ਜਿਹੇ ਵਰਡਿਕਟ ਸੁਣਨ ਤੋਂ ਬਾਅਦ ਚੁੱਪ ਕਰਕੇ ਮੂੰਹ ਤੇ ਅਸੀਂ ਚੇਪੀ ਲਾ ਕੇ ਬੈਠੇ ਹਾਂ ਦਾ ਮਤਲਬ ਹੈ ਸਾਡੀ ਗੈਰਤ ਮਰ ਗਈ ਹੈ, ਅਸੀਂ ਤਾਂ ਸਿਰਫ ਸਿਰ ਝੁਕਾ ਰਹੇ ਹਾਂ। ਹਾਂਜੀ, ਜੋ ਮਰਜ਼ੀ ਸਾਡੇ ਤੇ ਹੁਕਮ ਲਾਗੂ ਕਰੀ ਜਾਓ, ਸਾਨੂੰ ਮਨਜ਼ੂਰ ਹੈ। ਇਹ ਗੈਰਤ ਮਰੀ ਤੇ ਤਾਂ ਫਿਰ ਅਸੀਂ ਸਾਰੇ ਖਤਮ ਹੋਏ। ਜਾਗਣ ਦੀ ਲੋੜ ਹੈ, ਅੱਜ ਵੀ ਖੜੇ ਹੋਈਏ। ਇਹ ਅਫੀਮ ਭੁੱਕੀਆਂ ਚੋਂ ਨਿਕਲ ਕੇ ਕਿਸੇ ਨੂੰ ਮੁੱਦਿਆਂ ਦਾ ਵੀ ਪਤਾ, ਸਾਨੂੰ ਇੱਕ ਸਰਕਸ ਵੱਲ ਤੋਰਿਆ ਜਾਂਦਾ, ਬਹੁਤ ਪੀੜ ਹੋਏਗੀ ਕਿ ਆਹ ਲਓ ਜੀ, ਆਹ ਇੱਕ ਕੰਸਰਟ ਚੱਲ ਰਿਹਾ, ਹੁਣ ਗਾਣੇ ਵਜਾਣਿਆਂ ਵੱਲ ਆ ਜਾਓ, ਆਹ ਕੰਸਰਟ ਇੱਕ ਭੰਗੜੇ ਦਾ ਸ਼ੁਰੂ ਹੋ ਗਿਆ, ਆਹ ਕੰਸਰਟ ਆਹ ਇੱਕ ਹੁਣ ਆਹ ਕ੍ਰਿਕਟ ਦੇ ਵੱਲ ਨੂੰ ਆ ਜਾਓ ਜੀ, ਹੁਣ ਇੱਕ ਇੱਥੇ ਆਹ ਹੋ ਰਿਹਾ ਜੀ। ਅਸੀਂ ਤਾਂ ਇੱਕ ਅਜਿਹੀ ਸਰਕਸ 'ਚ ਖਤਮ ਘੁਮਾਇਆ ਜਾ ਰਿਹਾ ਵੀ ਅਸੀਂ ਕਦੇ ਉੱਧਰ ਨੂੰ ਤੁਰ ਜਾਈਏ, ਕਦੇ ਉੱਧਰ ਨੂੰ, ਤੇ ਅਸਲ ਮੁੱਦਿਆਂ ਤੋਂ ਅਸੀਂ ਪਰਾਂ ਹੋ ਜਾਈਏ। ਤੇ ਜਿਹੜੀ ਆਖਰੀ ਸਰਕਸ ਹੁੰਦੀ ਹੈ, ਆਹ ਫਲਾਣੇ ਨੇ ਉਹਦੇ ਲਈ ਆਹ ਕਹਿਤਾ, ਫਲਾਣੇ ਨੇ ਆਹ ਕਹਿਤਾ, ਅਸੀਂ ਸਾਰਾ ਦਿਨ ਉਸੇ 'ਚ ਲੱਗੇ ਰਹਿਣਾ। ਅੱਛਾ ਉਹਨੇ ਆਹ ਸ਼ਬਦ ਉਹਦੇ ਲਈ ਵਰਤਿਆ, ਅੱਛਾ ਉਹਨੇ ਇਸ ਤਰ੍ਹਾਂ ਉਹਨੂੰ ਢਾਇਆ। ਇਹ ਕੀ ਪੰਜਾਬ ਦੇ ਮੁੱਦੇ ਨੇ? ਅਸੀਂ ਜਿਸ ਤਰੀਕੇ ਦੇ ਸ਼ਬਦ ਹੀ ਨਹੀਂ ਮੈਂ ਵਰਤਣਾ ਚਾਹੁੰਦੀ ਕਿ ਜਿਵੇਂ ਦਾ ਸਾਨੂੰ ਇੱਕ ਹਾਸੇ ਠੱਠੇ ਤੋਂ ਸ਼ੁਰੂ ਹੋਇਆ ਜੋ ਸ਼ਬਦ ਵਰਤਿਆ ਜਾਂਦਾ, ਸੱਚਮੁੱਚ ਉਹ ਸ਼ਬਦ ਸੀ ਉਦੋਂ ਜੋ ਸਾਡੇ ਤਾਂ ਇੱਕ ਹਿੱਸਾ ਜੇ ਪੰਜਾਬੀ ਦੇ, ਤੁਸੀਂ ਕਹਿ ਲਓ ਪੰਜਾਬੀਆਂ ਦੀ ਜ਼ਿੰਦਗੀ ਦਾ ਜੋ ਭੰਡਾਂ ਦਾ ਹਿੱਸਾ ਸੀ ਨਾ, ਉਹ ਬੜਾ ਡੂੰਘਾ ਹੁੰਦਾ ਸੀ। ਉਹਨਾਂ ਨੇ ਸਾਨੂੰ ਇੱਕ ਟਿੱਚਰ ਦੇ ਨਾਲ ਸਾਡੀ ਅੰਦਰਲੀ ਗੈਰਤ ਜਗਾਣੀ ਹੁੰਦੀ ਸੀ ਕਿ ਭਾਈ ਇਹ ਟਿੱਚਰ ਕੀਤੀ, ਹਸਾਇਆ, ਪਰ ਨਾਲ ਤੁਹਾਨੂੰ ਸੋਚਣ ਸਮਝਣ ਤੇ ਮਜਬੂਰ ਕਰ ਦਿੱਤਾ। ਅੱਜ ਵੀ ਚੋਟੀ ਦੇ ਸਾਡੇ ਸਿਖਰਲੇ ਵਧੀਆ ਇਹੋ ਜਿਹੇ ਲੋਕ ਨੇ ਜਿਹੜੇ ਹਸਾਉਂਦੇ ਨੇ, ਪਰ ਨਾਲੋਂ ਨਾਲ ਉਹਨਾਂ ਭੰਡਾਂ ਦੇ ਵਿੱਚੋਂ ਜਿਸ ਢੰਗ ਨਾਲ ਸਾਨੂੰ ਉਹ ਜਾਗਰਤੀ ਦਾ ਸੁਨੇਹਾ ਦਿੰਦੇ ਨੇ ਖੜਾ ਹੋਣ ਦਾ, ਵੀ ਭਾਈ ਮਰਿਓ ਜ਼ਮੀਰਾਂ ਵਾਲਿਓ ਖੜ ਜਾਓ, ਆਹ ਚੀਜ਼ ਜੇ ਜਿੱਥੇ ਤੁਹਾਨੂੰ ਉੱਠਣ ਦੀ ਲੋੜ ਹੈ। ਅਫਸੋਸ ਕਿ ਅਸੀਂ ਹਰ ਚੀਜ਼ ਦਾ ਇੱਕ ਮਜ਼ਾਕ, ਇੱਕ ਤਮਾਸ਼ਾ ਬਣਾ ਕੇ ਕਿ ਪੰਜਾਬੀਆਂ ਦਾ ਉਹ ਹਿੱਸਾ ਜਿੱਥੇ ਅਸੀਂ ਚੋਟੀ ਦੇ ਸਿਖਰਲੇ ਬਹਾਦਰੀ ਦੇ ਉੱਤੇ ਖੜੇ ਤੋਂ ਅਸੀਂ ਸਿਰਫ ਇੱਕ ਉੱਥੇ ਤੱਕ ਸੀਮਤ ਕਰ ਦਿੱਤੇ ਗਏ। ਇਹਨਾਂ ਤੋਂ ਗਾਣੇ ਵਜਾਣੇ ਕਰਾ ਲਓ, ਇਹਨਾਂ ਤੋਂ ਹਾਸੇ ਠੱਠੇ ਕਰਾ ਲਓ, ਬਸ ਇਸ ਤੋਂ ਅਗਾਂਹ ਇਹਨਾਂ ਦਾ ਹੈ ਹੀ ਨਹੀਂ। ਤੇ ਬਾਕੀ ਇਹਨਾਂ ਦਾ ਕਲਚਰ ਸਿਰਫ ਐਗਰੀਕਲਚਰ ਹੈ। ਭਾਈ ਕੰਪਾਨੀ ਸਾਡੇ ਚੋਂ ਹੀ ਨਿਕਲ ਕੇ ਗਿਆ, ਉਹ ਚੋਟੀ ਦੇ ਸਾਡੇ ਜੋ ਉਸ ਵੇਲੇ ਦੇ ਸਨ ਉਹਨਾਂ ਤੋਂ ਲੈ ਕੇ ਅੱਜ ਤੱਕ ਕੀ ਕਮੀ ਹੈ ਜਿੱਥੇ ਅਸੀਂ ਕਿਸੇ ਵੀ ਉੱਚੇ ਤੋਂ ਉੱਚੇ ਅਹੁਦੇ ਤੇ ਸਾਡੇ ਚੋਟੀ ਦੇ ਦਿਮਾਗ ਪਹੁੰਚੇ ਨਾ ਹੋਣ। ਪਰ ਅਫਸੋਸ ਕਿ ਅਸੀਂ ਇਹ ਇੰਨੇ ਕੁ ਰੌਲੇ ਰੱਪੇ 'ਚ ਇਸ ਕਾਮੇਡੀ ਸਰਕਸ 'ਚ ਹੀ ਗੁੰਮ ਕੇ ਰਹਿ ਗਏ ਹਾਂ। ਇਸ ਤੋਂ ਵੱਧ ਤਾਂ ਅਸੀਂ ਹੁਣ ਸੋਚ ਹੀ ਨਹੀਂ ਰਹੇ। ਤੇ ਇਹ ਤਾਂ ਅੱਤ ਨਿਵਾਣ ਹੈ ਕਿ ਨਸ਼ਾ ਇੱਕ ਛੱਡ ਕੇ ਜਿਹੜੇ ਨਹੀਂ ਕਰ ਰਹੇ, ਕਿਉਂਕਿ ਜਿਹੜੇ ਕਰ ਰਹੇ ਨੇ ਉਹਨਾਂ ਨੇ ਇਸ ਪਾਸੇ ਨਹੀਂ ਆਉਣਾ। ਭਾਈ ਨਵੀਂ ਪਨੀਰੀ ਨੂੰ ਸਾਰਿਆਂ ਨੂੰ ਹੀ ਭੰਗ ਵੱਲ ਲਾ ਦਿਓ, ਵਧੀਆ। ਹੁਣ ਇਸ ਤੋਂ ਨੀਵਾਂ ਹੋਰ ਕੀ ਡਿੱਗਣਾ। ਮੇਰਾ ਤਾਂ ਦੇਖੋ ਇੰਨਾ ਕੁ ਤਾਂ ਮੈਨੂੰ ਇਜਾਜ਼ਤ ਦਿੰਦਾ ਮੇਰਾ ਕਾਨੂੰਨ ਜੋ ਮੇਰਾ ਭਾਰਤ ਮੁਲਕ ਦਾ, ਕਿ ਮੈਂ ਆਪਣਾ ਤਾਂ ਜੋ ਤੱਥ ਨੇ ਉਹਨਾਂ ਨੂੰ ਆਪਣੀ ਸੋਚ ਨੂੰ ਸਾਂਝਾ ਤਾਂ ਜ਼ਰੂਰ ਕਰ ਸਕਦੀ ਹਾਂ, ਬਾਕੀ ਸੁਣਨ ਵਾਲਿਆਂ ਦਾ ਰੱਬ ਰਾਖਾ ਜਿੱਥੇ ਤੱਕ ਉਹ ਜਾਣਾ ਚਾਹਣ।
ਬਿਲਕੁਲ, ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ।